ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਹੋਣਾ ਕੋਲ ਆਪਾਂ ਪਹੁੰਚੇ ਆ ਕੰਗ ਡੇਅਰੀ ਫਾਰਮ ਤੇ। ਅੱਜ ਤੁਹਾਨੂੰ ਕਮਾਲ ਕਮਾਲ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਚੰਗੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਵੀਹ ਵੀਹ ਲੀਟਰ ਵਾਲੀਆਂ ਜਿਹੜੀਆਂ ਤੁਹਾਨੂੰ ਤਿਆਰ ਮੱਝਾਂ ਤੁਹਾਨੂੰ ਦਿਖਾਵਾਂਗੇ, ਜਿੰਨਾ ਕੋਲ ਵੀਹ ਵੀਹ ਲੀਟਰ ਦੁੱਧ ਤਿਆਰ ਆ। ਤੇ ਨਾਲ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਵੀ ਆ। ਆਹ ਸਾਰੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਘਰੇ ਰੱਖੇ ਆ ਜਿਹੜੇ, ਆਹ ਦੇਖ ਸਕਦੇ ਜੇ। ਕੋਈ ਨੀਲੀ ਦੀਆਂ ਪਿਓਰ ਆ, ਚੰਗੇ ਦੁੱਧ ਵਾਲੀਆਂ। ਇੱਕ ਆ ਤੁਹਾਨੂੰ ਜਰਸੀ ਸਾਹੀਵਾਲ ਕ੍ਰੋਸ ਵੀ ਤੁਹਾਨੂੰ ਦਿਖਾਉਣੀ ਆ। ਇਹਦੇ ਕੋਲ ਵੀ ਚੰਗਾ ਦੁੱਧ ਤਿਆਰ ਆ ਇਸ ਟਾਈਮ, ਪੰਜੀ ਤੋਂ ਤੀਹ ਦੇ ਵਿੱਚ ਇਹਦੇ ਕੋਲ ਵੀ ਦੁੱਧ ਜਿਹੜਾ ਤਿਆਰ ਦੱਸਦੇ ਆ ਮੌਕੇ ਤੇ, ਤੇ ਪ੍ਰੋਪਰ ਪੁੱਛਾਂਗੇ ਕਿੰਨਾ ਆ। ਤੇ ਚੰਗੇ ਰਿਕਾਰਡ ਵਾਲੀ ਆ। ਸਾਰੇ ਚੰਗੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਘਰੇ ਰੱਖੇ ਆ। ਇੱਕ ਆ ਸਾਹੀਵਾਲ ਵੀ ਜਿਹੜੀ ਤੀਹ ਲੀਟਰ ਵਾਲੀ ਜਿਹੜੀ, ਇੱਕ ਸਾਹੀਵਾਲ ਵੀ ਆ ਵੀਰ ਜੀ ਉਹਨਾਂ ਦੇ ਕੋਲ। ਮੇਲਿਆਂ 'ਚ ਵੀ ਪਸ਼ੂ ਵੀਰ ਜੀ ਹੁਣੀ ਖੜਦੇ ਆ ਤੇ ਜ਼ਿਆਦਾਤਰ ਪਹਿਲਿਆਂ ਨਾਵਾਂ 'ਚ ਨਾਮ ਆਉਂਦਾ ਜਿਹੜਾ ਵੀਰ ਜੀ ਹੁਣਾਂ ਦਾ। ਕੁਛ ਉੱਧਰ ਵੀ ਜਿਹੜੇ ਪਸ਼ੂ ਬੱਝੇ ਆ ਤੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਕੋਲ ਹੁੰਦੇ ਆ, ਜਿਹੜੇ ਆ ਕਾਫੀ ਪਸ਼ੂ ਜਿਹੜੇ ਉੱਧਰ ਬੱਝੇ, ਇੱਧਰ ਜਿਹੜੇ ਹੁਣ ਚਵਾਈ ਚੁਈ ਜਿਨ੍ਹਾਂ ਦੀ ਕੀਤੀ ਆ ਉਹ ਇੱਧਰ ਬੰਨੀਆਂ ਵਾ। ਬਲਰਾਜ ਸਿੰਘ ਜੀ ਉਹਨਾਂ ਨਾਲ ਗੱਲਬਾਤ ਹੁਣ ਆਪਾਂ ਕਰਦੇ ਆ। ਅੱਜ ਤੁਹਾਨੂੰ ਚਾਰ ਮੱਝਾਂ ਤੁਹਾਨੂੰ ਵਿਖਾਉਣੀਆਂ ਜਿਹੜੀਆਂ ਵਿਕਾਊ ਆ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਜਿਹੜੀ ਵਿਕਾਊ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਕਾਫੀ ਟਾਈਮ ਪਾ ਦਿੰਦੇ ਜੀ ਹੁਣ।
ਫਿਰ ਸਾਡਾ ਲੰਘ ਹੀ ਜਾਂਦਾ ਟਾਈਮ ਮੁੜ ਕੇ ਮਤਲਬ ਹੁਣ ਤੂੰ ਕਹਿਣ ਬੜੇ ਚਿਰ ਦਾ ਡਿਆ, ਮੈਂ ਚੱਲ ਐਰਕਾਂ ਆਈਆਂ ਤੇ ਬਣਾ ਲਾ।
ਅੱਛਾ, ਇੱਕ ਵੀ ਅੱਛਾ, ਆਪਣੇ ਵਾਹਵਾ ਦਿਨਾਂ ਦੀ ਗੱਲ ਚੱਲਣ ਦੀ ਆ ਤੇ
ਹਾਂਜੀ, ਆਪਾਂ ਨੂੰ ਦੋ ਮਹੀਨੇ ਹੋ ਗਏ ਨੇ, ਅਪ੍ਰੈਲ ਦੀ ਬਣੀ ਆ।
ਕਾਫੀ ਚਿਰ ਹੋ ਗਿਆ ਵਾ।
ਹਾਂਜੀ,
ਇੱਕ ਵੀਡੀਓ ਪੈ ਜਾਂਦੀ ਤੇ ਫਿਰ ਉਹਦੀ ਐਵਰੇਜ ਕਾਫੀ ਆ ਜਾਂਦੀ ਆ।
ਆ ਕਾਫੀ ਛੇ ਛੇ ਮਹੀਨੇ ਲੰਘ ਜਾਂਦੇ ਨੇ, ਮੁੜ ਕੇ ਪੈਂਦੀ ਨਹੀਂ।
ਹਾਂਜੀ ਹਾਂਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਬਲਰਾਜ ਸਿੰਘ ਹੈ ਜੀ, ਪਿੰਡ ਕਾਜੀਕੋਟ ਲਾ ਲਓ।
ਹਾਂਜੀ, ਆ ਨਾਲ ਹੀ ਆ ਤਰਨਤਾਰਨ, ਤਰਨਤਾਰਨ ਸ਼ਹਿਰ ਵੀ ਬਿਲਕੁਲ ਨਾਲ ਹੀ ਆ ਹਨਾ।
ਹਾਂ, ਕਾਜੀਕੋਟ ਦੇ ਨਾਲ ਹੀ। ਹਾਂਜੀ, ਆ ਸ਼ਹਿਰ ਦੇ ਨਾਲ ਹੀ। ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਤਿਰਾਸੀ ਸੱਠ ਬੱਤੀ ਸੱਠ ਤੇਤੀ।
ਠੀਕ ਆ।
ਹਾਂਜੀ,
ਤੇ ਅੱਜ ਚਾਰ ਮੱਝਾਂ ਤੇ ਇੱਕ ਗਾਂ ਵਾ ਹਨਾ।
ਇੱਕ ਗਾਂ ਆ ਜੀ। ਹਾਂਜੀ, ਚੰਗੇ ਰਿਕਾਰਡ ਵਾਲੀ ਆ ਗਾਂ ਜੀ।
ਤੇ ਠੀਕ ਆ। ਗਾਂ ਕੋਲ ਕਿੰਨਾ ਤਿਆਰ ਮੌਕੇ ਤੇ ਹੁਣ?
ਇਹ ਸਾਢੇ ਪੱਚੀ ਕਿਲੋ ਪੰਜ ਸੌ ਗ੍ਰਾਮ, ਮਤਲਬ ਸਾਢੇ ਪੱਚੀ ਕਿਲੋ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਤਿਆਰ ਹੈ।
ਠੀਕ ਆ। ਤੇ ਬਾਕੀ ਘਰੇ ਵੀ ਪਸ਼ੂ ਸਾਰੇ ਚੰਗੇ ਦੁੱਧ ਵਾਲੇ ਰੱਖੇ ਆ?
ਹਾਂਜੀ, ਚੰਗੇ ਦੁੱਧ ਵਾਲੇ ਆ, ਸੂਈ ਸਾਡੀ ਜ਼ਿਆਦਾ ਦੁੱਧ ਵਾਲੀ, ਤੀਹ ਕਿਲੋ ਵਾਲੀ।
ਅੱਛਾ, ਆ ਜਿਹੜੀ ਤੁਹਾਡੇ ਮਗਰ ਆ ਖਲੋਤੀ।
ਹਾਂਜੀ, ਮਤਲਬ ਅੱਜ ਹੋ ਗਏ ਮਤਲਬ ਉੱਨੀ ਕੁ ਦਿਨ ਸੂਈ ਨੂੰ।
ਅੱਛਾ, ਉੱਨੀ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹੁਣ ਮਤਲਬ ਕਹਿੰਦਾ ਉਨੱਤੀ ਕਿਲੋ ਆ।
ਅੱਛਾ, ਉਨੱਤੀ ਕਿਲੋ ਕੰਡੇ ਦਾ ਤਿਆਰ ਆ ਜਿਹੜਾ।
ਹਾਂ, ਉਨੱਤੀ ਕਿਲੋ ਕੰਡੇ ਦਾ। ਹਾਂਜੀ,
ਪਰ ਇਹ ਮੱਝ ਵਿਕਾਊ ਨਹੀਂ, ਇਹ ਤੇ ਆਪਾਂ ਵੈਸੇ ਤਾਂ।
ਨਹੀਂ ਇਹ ਵਿਕਾਊ ਨਹੀਂ ਜੀ ਸਾਡੀ, ਇਹ ਤੇ ਮੇਲੇ ਵਾਲੀ।
ਅੱਛਾ, ਇਹ ਘਰੇ ਮੇਲਿਆਂ ਮੁੱਲਿਆਂ 'ਚ ਜਿਹੜੀ ਆ, ਹੁਣ ਤੇ ਨਹੀਂ ਚਲੋ ਜਾਂਦੇ, ਪਰ ਇਹ ਮੇਲਿਆਂ 'ਚ ਹੋ ਕੇ ਆਉਂਦੇ ਰਹੇ।
ਹਾਂਜੀ ਹਾਂਜੀ, ਹਾਂ, ਇਹ ਇਹਦਾ ਕੱਟਾ ਵੀ ਵੇਖ ਗਿਆ।
ਅੱਛਾ,
ਕੱਟਾ ਹਰਕਾ ਮਤਲਬ ਹੈਗਾ ਇਹਦਾ ਸਤੱਤਰ ਪੰਜ ਸਤੱਤਰ ਦਾ।
ਕਿਹੜਾ ਆਹ ਵਾਲਾ ਕੱਟਾ ਜਿਹਦਾ?
ਹਾਂ, ਇਹ ਕੱਟਾ ਇਹਦਾ।
ਅੱਛਾ ਅੱਛਾ,
ਹਾਂ, ਇਹ ਵੀ ਅਹ ਪੰਜਾਬ ਪੁਲਿਸ ਚ ਗੋਂਦਾ ਚ ਮੁੰਡਾ।
ਅੱਛਾ, ਉਹਨਾਂ ਨੇ ਕੱਟਾ ਲੈ ਲਿਆ ਵਾ ਇਹਦਾ।
ਹਾਂ ਹਾਂ, ਇਹ ਸਹੀ ਹੈ ਤੇ ਉਹਨੇ ਲਿਆ ਕੇ ਗਿਆ।
ਠੀਕ ਠੀਕ ਆ।
ਹਾਂਜੀ।
ਤੇ ਇਹਦੇ ਕੋਲ ਹੁਣ ਪੱਕਾ ਦੁੱਧ ਜਿਹੜਾ ਉਨੱਤੀ ਕਿਲੋ ਜਿਹੜਾ ਪੂਰਾ ਤਿਆਰ।
ਹਾਂ, ਉਨੱਤੀ ਕਿਲੋ ਆ। ਹੁਣ ਤੇ ਟਰਾਈਆਂ ਮਾਰਨੇ ਵੀ ਹੋ ਜੇ, ਮੁੜ ਕੇ ਥਾਪੀ ਦੀ ਹੋ ਜਾਂਦੀ ਹੈ ਨਾ, ਤੇ ਫੇਰ ਮਤਲਬ ਕੱਟਾ ਲੈ ਜੂ ਉਹਨੂੰ ਕਹਾਂਗੇ।
ਠੀਕ ਆ। ਅੱਛਾ। ਅੱਛਾ, ਤੇ ਤੀਹਾਂ ਪਾਰ ਕਰੋਗੇ ਕਿ?
ਹਾਂਜੀ। ਆਹ ਐਰਕਾ ਤੀਹੋਂ ਪਾਰ ਤੇ ਰੁੱਤ ਬੜੀ ਆ ਹਰਪ੍ਰੀਤ ਜੀ, ਆ ਗਰਮੀ ਬਹੁਤ ਆ।
ਹਾਂਜੀ ਹਾਂਜੀ।
ਗਰਮੀ ਨਾਲ ਫੇਰ ਕੱਲ ਦੀ ਬੜੀ ਗਰਮੀ ਪੈ ਗਈ ਆ।
ਹਾਂਜੀ ਹਾਂਜੀ।
ਹਾਂ,
ਪਿਛਲੇ ਸੂਏ ਕਿੰਨਾ ਚੋਇਆ ਸੀ ਇਹਦੇ ਤੋਂ?
ਤੇ ਉਨੱਤੀ ਸੱਤ ਸੌ।
ਪਿਛਲੇ ਸੂਏ ਉਨੱਤੀ ਸੱਤ ਸੌ ਐਰ ਕੇ।
ਹਾਂ, ਐਰਕਾ ਮਤਲਬ ਇੰਨੀ ਬਣ ਗਈ ਐਰਕਾ ਦਸ ਦਿਨ ਪਹਿਲਾਂ ਸੂਈ ਜੋ।
ਅੱਛਾ।
ਹਾਂ, ਦਿਨਾਂ ਲਿਖਿਆ ਤਾਂ ਦਸ ਦਿਨ ਪਹਿਲਾਂ ਸੂਈ। ਹਾਂ ਹਾਂ, ਤਾਂ ਵੀ ਮਤਲਬ ਨਹੀਂ ਜ਼ਿਆਦਾ ਬਣਨ ਕਾਰਨ ਵੀ ਸੌ ਜਾਂਦਾ ਡੰਗਰ।
ਅੱਛਾ, ਤੇ ਤਾਂ ਵੀ ਉਨੱਤੀ ਲੀਟਰ ਜਿਹੜਾ ਉਨੱਤੀ ਕਿਲੋ ਤਿਆਰ। ਹਾਂਜੀ ਹਾਂਜੀ ਹਾਂਜੀ।
ਐਰਕਾ ਮਤਲਬ ਥੋੜੀ ਜਿਹੀ ਪਹਿਲਾਂ ਛੱਡ ਦਿੱਤੀ ਤੇ ਖੁਰਾਕ ਖਰੂਕ ਵੀ ਚੰਗੀ ਪਾਈ ਤੇ ਐਰਕਾ ਬਣੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਠੀਕ ਆ।
ਹਾਂ।
ਆਹ ਦੇਖ ਸਕਦੇ ਆ, ਬਹਿ ਗਈ ਹੁਣ ਚੰਗੀ ਜਿਹੜੀ ਆ ਭਾਰੀ ਮੱਝ ਆ ਜਿਹੜੀ। ਐਰ ਕੀ ਇਸ ਤਰ੍ਹਾਂ ਤੁਸੀਂ ਕਹਿੰਦੇ ਸੀ ਕਿ ਇਹਦੇ ਕੋਲ ਤੇਤੀ ਚੌਂਤੀ ਲੀਟਰ ਦੁੱਧ ਚਵਾਉਣਾ ਵਾ, ਪਰ ਐਰ ਕੀ ਮੌਸਮ ਥੋੜਾ।
ਹਾਂਜੀ। ਹਾਂ, ਮੌਸਮ ਅਗਲੀ ਵਾਰੀ ਇਹ ਸੂੰਦੀ ਆ ਜੀ ਪੰਦਰਵੀਂ ਮਹੀਨੇ, ਸਾਲ ਪਿੱਛੋਂ ਨਹੀਂ ਸੂੰਦੀ।
ਅੱਛਾ। ਅੱਛਾ।
ਹਾਂ, ਅਗਲੀ ਵਾਰੀ ਇਹਨੇ ਸੂਣਾ ਵਾ ਨੌਵੇਂ ਮਹੀਨੇ ਜਾਂ ਦਸਵੇਂ, ਅਗਲੀ ਵਾਰੀ ਮੇਲੇ ਮਾਲੇ ਕੱਢੂਗੀ।
ਅੱਛਾ। ਠੀਕ ਆ।
ਇਸ ਮਹੀਨੇ ਤੇ ਕੋਈ ਮੇਲਾ ਨਹੀਂ ਆਉਂਦਾ।
ਤੇ ਇੱਕ ਉਧਰ ਜਰਸੀ ਇੱਕ ਬੜੀ ਕਮਾਲ ਦੀ ਆ, ਉਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਉਹ ਦੁੱਧ ਉਹਨੇ ਬੱਤੀ ਕੁ ਲੀਟਰ ਹੀ ਚੋਇਆ ਜੀ ਉਹਦਾ।
ਅੱਛਾ, ਪਰ ਉਹ ਵੀ ਪਿਓਰ ਪੰਜਾਬ ਵਾਲੀ ਜਰਸੀ ਆ ਹਨਾ?
ਹਾਂ, ਹੁਣ ਉਹਨੇ ਮਤਲਬ ਹਾਂਜੀ ਡੇਢ ਮਹੀਨਾ ਰਹਿ ਗਿਆ ਸੂਣ ਚ, ਜੀ ਚੋਨੇ ਆ।
ਅੱਛਾ।
ਹਾਂ, ਸਗੋਂ ਮਤਲਬ ਤੇਰੇ ਸਾਹਮਣੇ ਹੀ ਤੂੜੀ ਤਾੜੀ ਪਾ ਕੇ ਛਡਾਉਣੇ ਵੀ ਦੁੱਧ ਹਟ ਜੇ ਦੇਣੋਂ।
ਹਾਂਜੀ ਹਾਂਜੀ। ਠੀਕ ਠੀਕ ਹੈ।
ਹਾਂਜੀ।
ਮਤਲਬ ਕਹਿਣ ਦਾ ਭਾਵ ਇਹ ਆ ਕਿ ਭਾਵੇਂ ਵਪਾਰ ਦਾ ਕੰਮ ਹੈ ਤੇ ਭਾਵੇਂ ਘਰੇ ਜਿਹੜੇ ਪਸ਼ੂ ਰੱਖੇ ਰੱਖੇ ਟੌਪ ਦੇ ਹੀ ਆ, ਜਿਹੜੇ ਚੰਗੇ ਰਿਕਾਰਡ ਵਾਲੇ ਜਿਹੜੇ ਰੱਖਣੇ ਆ।
ਟੌਪ ਤੇ ਜੀ ਰੱਖੇ, ਟੌਪ ਦੇ। ਹਾਂਜੀ।
ਤੇ ਚਲੋ ਦਿਖਾਈਏ ਫਿਰ ਵਿਕਣ ਵਾਲੀਆਂ ਵੀ ਜਿਹੜੀਆਂ। ਪਹਿਲਾਂ ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਦਈਏ। ਬਾਕੀ ਕੁਛ ਮੱਝਾਂ ਕੋ ਵੀਹ ਵੀਹ ਲੀਟਰ ਦੁੱਧ ਤਿਆਰ ਵੀ ਆ ਮੌਕੇ ਤੇ।
ਹਾਂਜੀ।
ਤੇ ਸ਼ੁਰੂਆਤ ਆਪਾਂ ਇਹ ਤੋਂ ਹੀ ਕਰਨੀ ਆ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਸੱਤ ਕੁ ਦਿਨ ਹੋਏ ਆ ਸੂਈ ਨੂੰ।
ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਆਹ ਮਗਰ ਕੱਟਾ ਜੇ, ਆਹ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ।
ਹਾਂਜੀ, ਕੱਟਾ ਇਹਦੇ ਮਗਰ ਆ ਜੀ। ਹਾਂਜੀ।
ਤੇ ਮੌਕੇ ਤੇ ਕਿੰਨਾ ਤਿਆਰ ਆ ਹੁਣ
ਮੌਕੇ ਤੁਸੀਂ ਚੌਦਾਂ ਕਿਲੋ ਕੰਡੇ ਦਾ ਮੈਨੂੰ ਚੌਦਾਂ ਕਿਲੋ ਵੀਹ ਕਿਲੋ ਦੁੱਧ ਦੇ ਦੂਗੀ ਜੀ।
ਜਿਹੜਾ ਬਿਲਕੁਲ ਤੇ? ਅੱਛਾ, ਵੀਹ ਕਿਲੋ ਇਹ ਕਰ ਜੂਗੀ।
ਹਾਂਜੀ। ਹਾਂ, ਕਰ ਜੂ ਜਿਹੜੇ ਹਿਸਾਬ ਨਾਲ ਚੱਲੀ ਆ, ਇੰਨੇ ਕਿ ਜੇ ਅੱਠ ਕਿਲੋ ਦਾ ਤੁਰਿਆ ਫਿਰਦਾ ਡੰਗਰ।
ਤੇ ਚਵਾ ਵੀ ਦੋਗੇ ਵੀਹ ਲੀਟਰ ਜੇ ਕਿਸੇ ਨੇ ਚਵਾਉਣਾ ਹੋਵੇ?
ਮਤਲਬ ਹਾਂ, ਚੋ ਕੇ ਲੈ ਜੇ ਭਾਵੇਂ ਕੋਈ ਸਾਈ ਕਰ ਲੈ, ਚੋ ਕੇ ਲੈ ਜੇ।
ਅੱਛਾ, ਉਹ ਸਾਈ ਬਿਆਨਾ ਕਰ ਲਏ ਹਨਾ।
ਹੁਣ ਰੇਟ ਤੇ ਵੈਸੇ ਤਾਂ ਚੌਦਾਂ ਲੀਟਰ ਦੇ ਮੰਗਣ ਲੱਗਾ।
ਠੀਕ ਆ।
ਹਾਂ, ਮਤਲਬ ਜ਼ਿਆਦਾ ਨਹੀਂ ਮੰਗਣ ਲੱਗਾ।
ਜਿਹੜਾ ਆਪਾਂ ਜਿਹੜਾ ਅੱਜ ਆਪਾਂ ਕਰਨਾ ਵਾ ਉਹ ਅੱਜ ਦੇ ਹਿਸਾਬ ਨਾਲ ਕਰਨਾ।
ਹਾਂ, ਅੱਜ ਦੇ ਹਿਸਾਬ ਨਾਲ ਮੰਗਣਾ ਵਾ, ਮਤਲਬ ਵੀਹ ਲੀਟਰ ਦਾ ਨਹੀਂ ਮੰਗਣਾ।
ਤੇ ਤੇ ਤੁਹਾਡੇ ਕਾਗਜ਼ਾਂ 'ਚ ਵੀਹ ਲੀਟਰ ਵਾਲੀ ਆ ਉਸ ਤਰ੍ਹਾਂ।
ਹਾਂ, ਵੀਹ ਲੀਟਰ ਦੇ ਦੇ ਦੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮਤਲਬ ਜਿਹੜੇ ਹਿਸਾਬ ਨਾਲ ਚੱਲੀ ਆ ਬਹੁਤ ਵਧੀਆ ਕਰੋ।
ਠੀਕ ਆ। ਬਾਕੀ ਸ਼ਾਮ ਦਾ ਟਾਈਮ ਆ, ਚਵਾਈ ਦਾ ਟਾਈਮ ਜਿਹੜਾ ਹੁਣ ਹੋਇਆ।
ਹਾਂ, ਗਾੜ ਗੂੜ ਵੀ ਚੰਗੀ ਆ।
ਠੀਕ। ਸਵੇਰ ਦੀ ਚਵਾਈ ਕਿੰਨੇ ਵਜੇ ਦੀ ਇਹਨਾਂ ਦੀ?
ਹਾਂ, ਸਾਡੀ ਚਵਾਈ ਹੈਗੀ ਆ ਪੰਜ ਸਾਢੇ ਪੰਜ, ਮਤਲਬ ਚਵਾਈ ਦਾ ਟਾਈਮ ਹੀ ਆ
ਤੇ ਹੁਣ ਟਾਈਮ ਦਿਖਾ ਦਈਏ ਹੁਣ ਕਿੰਨਾ ਹੋਇਆ। ਹੁਣ ਵੀ ਪੰਜ ਬੱਤੀ ਹੋਏ, ਪੂਰੇ ਸਾਢੇ ਪੰਜ ਹੀ ਹੋਏ, ਪੂਰਾ ਟਾਈਮ ਹੋ ਗਿਆ।
ਪੰਜ ਬੱਤੀ। ਹਾਂ, ਅਸੀਂ ਕੋਈ ਟਾਈਮ ਨਹੀਂ ਜੀ ਲਾਉਣਾ ਹੁੰਦਾ, ਅਸੀਂ ਚਵਾ ਕੇ ਦੇਣੇ ਹੁੰਦੇ ਆ। ਅਸੀਂ ਤੇ ਆਨੇ ਸਾਰੇ ਮਤਲਬ ਬਚੋ ਕਿ ਸਿਆਣੇ ਬੰਦੇ ਕੋਲ ਡੰਗਰ ਲਿਆ ਕਰੋ, ਯਾਰ ਸਾਰੇ ਵੀਰ ਭਰਾਵਾਂ ਨੂੰ ਕਹਿੰਦੇ।
ਹਾਂਜੀ ਹਾਂਜੀ। ਆਪਣੀ ਚਵਾਈ ਕਰਕੇ ਤਸੱਲੀ ਕਰਨੀ।
ਹਾਂ, ਕਈ ਤੇ ਇਹੋ ਜਿਹੇ ਹੈਗੇ ਸਾਈ ਮੁੜ ਕੇ ਵਾਪਸ ਨਹੀਂ ਦਿੰਦੇ, ਸਾਈ ਪਾ ਲੈਂਦੇ ਆ, ਮੱਝ ਪਾਸ ਨਹੀਂ ਹੁੰਦੀ, ਮੁੜ ਕੇ ਸਾਈ ਵੀ ਨਹੀਂ ਦਿੰਦੇ।
ਅੱਛਾ। ਠੀਕ ਆ।
ਇਹ ਤਾਂ ਬਣੂਗੀ ਜੀ ਵਲੈਤਨ ਗਾਂ ਬਣੂ।
ਠੀਕ ਆ।
ਬਾਕੀ ਪੂਰੀ ਥੱਲਿਓਂ ਤਿਆਰ ਹੋਈ ਹੈ ਚੰਗੀ। ਦੁੱਧ ਚੌਦਾਂ ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ, ਤੇ ਸਰੀਰੋਂ ਵੀ ਭਾਰੀ ਆ ਜਿਹੜੀ, ਪੂਰੀ ਕਾਲੀ ਆ ਜਿਹੜੀ ਮੱਝ।
ਪਿਓਰ ਮੋਰਾ ਦੀ ਹੈ।
ਹਵਾਨਾ ਗਾਂਹ ਨੂੰ ਵੀ ਆਪਾਂ ਦੇਖ ਸਕਦੇ ਹਾਂ ਕਿੱਥੋਂ ਤੱਕ ਜਾਂਦੇ ਆ, ਤੇ ਹਵਾਨਾ ਪਛਾਣ ਨੂੰ ਵੀ ਦੇਖ ਸਕਦੇ ਕਿੱਥੋਂ ਤੱਕ ਆਉਂਦੇ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਅੱਜ ਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਵੀ ਦੱਸ ਦਈਏ, ਹਾਈਟ ਇਹਦੀ ਮੀਡੀਅਮ ਆ, ਮੱਝਾਂ ਜਿੰਨੀਆਂ, ਬਹੁਤ ਵੱਡੀ ਮੱਝ ਨਹੀਂ ਗੀ।
ਮਤਲਬ ਆਮ ਮੱਝਾਂ ਜੇ ਤਰ੍ਹਾਂ ਤੁਹਾਡੇ ਕੋਲ ਬਾਕੀ ਸਾਰੀਆਂ ਮੱਝਾਂ ਵੱਡੀਆਂ ਵਾ, ਵੱਡੇ ਕੱਦ ਵਾਲੀਆਂ, ਪਰ ਨੋਰਮਲ ਜੇ ਵੇਖੀਏ ਤੇ ਉਸ ਹਿਸਾਬ ਨਾਲ ਤੇ ਇਹ ਵੀ ਵੱਡੀ ਆ, ਪਰ
ਹਾਂ, ਇਹ ਮਤਲਬ ਮੀਡੀਅਮ ਆ, ਹੈ ਪਿਓਰ ਚ ਆ। ਆਹ ਤੇ ਲੋਕਾਂ ਦੀਆਂ ਨੂੰ ਵੱਡੀ, ਬਾਕੀ ਮੇਰੇ ਕੋਲ ਵੱਡੀਆਂ ਨਾ ਮੱਝਾਂ।
ਤੁਹਾਡੇ ਕੋਲ ਸਾਰੀਆਂ ਫਿਰ ਨਿਗਾਹ ਉਸ ਹਿਸਾਬ ਨਾਲ ਟਿਕੀ ਹੁੰਦੀ ਆ, ਹਨਾ?
ਹਾਂਜੀ ਹਾਂਜੀ, ਤੇ ਮਤਲਬ ਦੱਸ ਦੇਣੀ ਚਾਹੀਦੀ ਕਿ ਭੈਣ ਭਰਾ ਨੇ ਦੂਰੋਂ ਆਉਣਾ ਜਾਂ ਕਿੱਦਾਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਕੋਈ ਭੂਰ ਛੱਟਾ ਹੈ ਨਹੀਂਗਾ, ਕੁਛ ਨਹੀਂ ਹੈਗਾ ਇਹਦੇ ਵਿੱਚ, ਮਤਲਬ ਵੀ ਕਹਾਂ ਵੀ ਭੂਰ ਆ ਕਿਦਾਂ ਚ ਪੈਂਦੀ।
ਠੀਕ ਆ। ਹਾਂਜੀ,
ਹਾਂ, ਚਵਾਈ ਨੰਬਰ ਇੱਕ ਇਹਦੀ।
ਤੇ ਮੁੱਲ
ਮੁੱਲ ਤੁਸੀਂ ਦੱਸ ਦਿਓ ਜੀ,
ਜਾਇਜ਼ ਜਿਹਾ ਕਰੀਏ ਫਿਰ,
ਦੱਸ ਦਿਓ ਤੁਸੀਂ।
ਕਿੰਨੇ ਦੀ ਦੇਣੀ ਆ?
ਇੱਕ ਦਸ ਦੀ ਦੇ ਦਈਏ,
ਨਹੀਂ, ਇੱਕ ਦਸ ਦੀ ਨਾ ਦਈਏ, ਕਰੀਏ ਵਿੱਚ ਮਨ।
ਡੇਢ ਦੀ ਹੋਈ ਵੀਹ ਕਿਲੋ ਹੋ ਜਾਣਾ ਦੁੱਧ। ਮੈਂ ਤਾਂ ਪਾਉਣਾ ਹੀ ਨਹੀਂ, ਤੂੰ ਆਖਿਆ ਪਾ ਦਈਏ, ਮੈਂ ਤਾਂ ਆਖਿਆ ਰਹਿਣ ਦੀ, ਇਹਨੂੰ ਨਾ ਪਾਈਏ।
ਕੁਛ ਨਹੀਂ ਹੁੰਦਾ ਜਾਣ ਦੋ, ਚਲੋ ਅਗਲਾ ਵੀ ਚਲੋ ਸਾਂਭ ਕੇ ਆਪਣੀ ਕੋਈ ਕਮਾਈ ਕਰ ਲੂਗਾ।
ਚਲੋ ਦੱਸ ਦਿਓ ਜੋ ਦੱਸਣਾ ਤੁਸੀਂ, ਦੱਸ ਦੱਸ ਦੇ ਹਰਪ੍ਰੀਤ, ਕਿਹੜੀ ਗੱਲ, ਦੱਸ ਦੇ, ਦੱਸ ਦੇ ਜਿੰਨੇ ਕਹਿਣਾ ਕਰ ਜਾਂ ਕਹਿ ਦੇ।
ਤੁਸੀਂ ਦੱਸ ਦਿਓ ਆਪ ਹੀ ਕਿੰਨੇ ਦੀ? ਲੱਖ ਚੋਂ ਪੰਜ ਛੱਡ ਦਈਏ ਫਿਰ।
ਚਲੋ ਠੀਕ ਹੈ।
ਅੱਛਾ, ਪਚਾਨਵੇਂ ਹਜ਼ਾਰ ਦੇ।
ਪਚਾਨਵੇਂ ਪੁਰਾਣਾ ਸੌਦਾ, ਅਸੀਂ ਪੁਰਾਣੇ ਵਾਰੀ ਇੱਕ ਦੋ ਵਾਰੀ ਪਈਆਂ ਨਾ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ, ਉਹ ਅਜੇ ਵੀ ਫੋਨ ਆਉਂਦੇ ਆ ਭਾਜੀ, ਉਦੋਂ ਤੇ ਪਚਾਨਵੇਂ ਪਚਾਨਵੇਂ ਹਜ਼ਾਰ ਪਾਇਆ ਸੀ।
ਅੱਛਾ, ਉਦੋਂ ਪਚਾਨਵੇਂ ਪਚਾਨਵੇਂ ਹਜ਼ਾਰ ਪਾਈਆਂ ਸੀ। ਅੱਛਾ,
ਮੈਂ ਆ ਜਾਣਾ ਟਾਈਮ ਆ, ਸੂਆ ਪੈ ਲੈਣ ਦੋ।
ਪਰ ਆ ਬਿਨਾਂ ਸੂਏ ਚੱਲਣ ਤੋਂ ਹੀ ਅੱਜ ਪਚਾਨਵੇਂ ਹਜ਼ਾਰ ਪਾ ਦੇਣਾ।
ਇਹ ਰੁੱਤ 'ਚ ਕਈ ਮੱਝ ਪੰਦਰਾਂ ਕਿਲੋ ਦੁੱਧ ਨਹੀਂ ਦਿੰਦੀ ਜੀ। ਆ ਮੈਂ ਪੂਰੇ ਜ਼ੋਰ ਲਾਉਣ ਡਿਆ।
ਹਾਂਜੀ ਹਾਂਜੀ
ਆ ਇਹ ਦੋ ਝੋਟੀਆਂ ਜਿਹੜੀਆਂ ਗਾੜੀ ਉਗਾ ਲੈਣੀਆਂ ਨਾ, ਇਹ ਜੀ ਆਈਆਂ ਹੀ ਆ,
ਹਾਂਜੀ ਹਾਂਜੀ, ਇਹ ਇਹੀ ਸਿਆਲਾਂ 'ਚ ਹੁੰਦੀਆਂ ਤੇ ਫਿਰ ਇਹਨਾਂ ਕੋਲ ਦੁੱਧ ਜ਼ਿਆਦਾ ਹੋਣਾ ਸੀ।
ਤੇ ਫਿਰ ਮਤਲਬ ਹਾਂ ਜ਼ਿਆਦਾ ਹੋਣਾ ਸੀ।
ਹੁਣ ਸਾਰਿਆਂ ਨੂੰ ਪਤਾ ਵੀ ਆਹ ਵਾਲੇ ਮਾਹੌਲ 'ਚ।
ਹਾਂ, ਹੁਣ ਜੋ ਤੁਸੀਂ ਕਹਿਤਾ ਇਹ ਛੋੜ ਛਾੜ ਕਰਾ ਮਾੜੀ ਮੋੜ ਤੇ ਉਹ ਭੈਣ ਭਰਾ ਦਾ, ਬਾਕੀ ਬਹੁਤਾ ਨਹੀਂ ਇਹ 'ਚ ਹੋਣਾ।
ਅੱਛਾ, ਠੀਕ ਹੈ। ਅੱਜ ਇਹ ਆ ਕਿ ਇਹੋ ਜਿਹੇ ਮਾਹੌਲ 'ਚ ਵੀ ਪੁਰਾਣਾ ਰੇਟ ਆਪਾਂ ਸਿਆਲਾਂ ਵਾਲਾ ਦੇ ਦੇਣਾ ਵਾ।
ਹਾਂ, ਹਾਂ, ਸਿਆਲਾਂ ਵਾਲਾ ਦਿਨ ਰੇਟ ਆਤਾ ਜੀ।
ਠੀਕ ਆ।
ਹਾਂਜੀ,
ਤੇ ਆਹ ਜਿਹੜੀ ਆ ਗਈ ਹੁਣ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋਈ ਗਈ ਵੀਹ ਦਿਨ ਜੀ ਹਰਪ੍ਰੀਤ ਜੀ।
ਵੀਹ ਦਿਨ ਹੋ ਗਏ।
ਕੱਟੀ ਇਹਦੇ ਮਗਰ ਆ ਤੇ ਦੋ ਦੰਦ ਦੇ ਚੌਕ ਦੇ ਜੇ ਕੱਢੇ ਬਰਾਬਰ।
ਅੱਛਾ। ਅੱਛਾ।
ਹਾਂ, ਜੇ ਇਹ ਚ ਕੋਈ ਗਲਤ ਨਿਕਲੇ ਮੈਂ ਕਿਰਾਇਆ ਵੀ ਦਵਾਂ ਆਉਣ ਜਾਣ ਦਾ। ਇਹ ਚੌਕ ਦੇ ਦੰਦ ਬਰਾਬਰ ਨਹੀਂ ਕੀਤੇ ਨੇ।
ਅੱਛਾ। ਅੱਛਾ, ਮਤਲਬ ਚਾਰ ਦੰਦ ਗਿਣ ਲਈਏ ਕਿ ਭਾਵੇਂ ਆਪਾਂ।
ਹਾਂਜੀ, ਚਾ ਹਾਂ ਚਾਰ ਦਾ ਕੋਈ ਦੋ ਚ ਹੀ ਗਿਣਦੇ, ਤੁਸੀਂ ਚਾਰ ਚ ਹੀ ਗਿਣ ਲਓ, ਇਹ ਚਾਰ ਬਰਾਬਰ ਨਹੀਂ ਹੋਏ ਇਹਦੇ।
ਠੀਕ ਹੈ, ਅਜੇ ਅੱਧ ਜੇ ਲਾ ਲਓ।
ਹਾਂਜੀ, ਤੇ ਇਹਨੂੰ ਉੱਥੋਂ ਚੋ ਕੇ ਸਾਢੇ ਉੱਨੀ ਕਿਲੋ ਦੁੱਧ ਲਿਆ ਕੇ ਆਇਆ ਜੀ।
ਠੀਕ ਹੈ। ਅੱਛਾ।
ਹਾਂ, ਹੁਣ ਮਤਲਬ ਪਰਸੋਂ ਦੀਆਂ ਆਈਆਂ, ਥੋੜਾ ਜਿਹਾ ਘੱਟ ਮਤਲਬ ਲਾ ਲਓ ਸਾਢੇ ਕੁ ਸਤਾਰਾਂ ਕਿਲੋ ਹੁਣ ਕੰਡੇ ਦਾ ਇਹਦਾ।
ਅੱਛਾ, ਤਿਆਰ ਜਿਹੜਾ ਬਿਲਕੁਲ ਪਹਿਲੇ ਸੂ ਪਹਿਲੇ ਸੂਵੇ ਝੋਟੀ ਕੋਲ।
ਹਾਂ, ਤੇ ਹੋ ਜਾਣਾ ਓਨਾ ਹੀ ਫੇਰ ਦਿਹਾੜੀ ਡੰਗ ਨੂੰ ਹੀ। ਪਹਿਲੇ ਸੂਏ ਝੋਟੀ ਦੰਦ, ਬਾਕੀ ਉਹ ਤੇ ਚਲੋ ਕੋਈ ਦੂਜੀ ਹੋਊਗੀ ਦੰਦ, ਜਿਹੜਾ ਬੰਦਾ ਡੰਗਰ ਦੰਦਾਂ 'ਚ ਹੈ ਨਾ, ਉਹਦਾ ਆਪਾਂ ਝੂਠ ਕਿੱਦਾਂ ਬੋਲ ਸਕਦੇ ਆ, ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਉਹਦਾ ਉਮਰ ਦਾ ਪੂਰਾ ਪਤਾ ਲੱਗ ਜਾਂਦਾ ਹਨਾ।
ਹਾਂਜੀ, ਵੀ ਕਿੰਨੀ ਉਮਰ ਕਿੰਨੀ ਆ, ਉਮਰ ਇਹਦੀ ਬਣਦੀ ਆ ਢਾਈ ਸਾਲ ਲਾ ਲਓ ਬਣਦੀ ਹੋਊਗੀ।
ਬਾਕੀ ਬਿਲਕੁਲ ਛੋਟਾ ਸਿੰਗ ਆ ਬਿਲਕੁਲ।
ਹਾਂਜੀ, ਬਿਲਕੁਲ ਵਧੀਆ ਜੀ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟੀ ਹੈ ਜੀ, ਆਵੇ ਕੱਟੀ ਆ ਜੀ।
ਕਿਹੜੀ ਕੱਟੀ ਇਹਦੇ ਮਗਰ? ਆਹ ਕੱਟੀ ਜਿਹੜੀ ਇਹਦੇ ਮਗਰ।
ਹਾਂਜੀ,
ਲਿਆ ਖੋਲੀਏ ਫਿਰ ਤੋਰ ਦਈਏ ਇੱਕ ਵਾਰੀ ਨੂੰ।
ਖੋਲੋ।
ਕੱਟੀ ਵੀ ਚੰਗੀ ਆ ਇਹਦੇ ਮਗਰ ਤੇ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ ਝੋਟੀ।
ਬਹੁਤ ਵਧੀਆ ਜੀ। ਹਾਂ, ਚੁਆ ਬਹੁਤ ਹੈ ਹਰਪ੍ਰੀਤ, ਬਹੁਤ ਜ਼ਿਆਦਾ ਵਧੀਆ।
ਜਿਹੜਾ ਹੁਣ ਮੌਕੇ ਤੇ ਅੱਜ ਦੇ ਟਾਈਮ ਤੇ ਸਤਾਰਾਂ ਸਾਢੇ ਸਤਾਰਾਂ ਕਿਲੋ ਜਿਹੜਾ ਚਵਾ ਕੇ ਦੋਗੇ ਹਨਾ ਕੰਡੇ ਤੇ ਚੜ੍ਹ ਕੇ।
ਕੋਈ ਪਤਾ ਨਹੀਂ ਜਿੱਦਣ ਕਿਸੇ ਨੇ ਆਉਣਾ ਅਠਾਰਾਂ ਨਹੀਂ ਹੋਣਾ ਹਰਪ੍ਰੀਤ ਜੀ।
ਅੱਛਾ,
ਹਾਂ, ਇਹ ਨਹੀਂ ਪਤਾ ਵੀ ਜਿੱਦਣ ਕਿਸੇ ਨੇ ਚੋਣੀ ਅਠਾਰਾਂ ਆਣਾ ਉੱਨੀ ਵੀ, ਹੁਣ ਟੇਕੇ ਡੰਗਰ ਵੱਧ ਜਾਂਦੇ ਆ।
ਠੀਕ ਆ। ਜਦੋਂ ਇਹੋ ਜਿਹਾ ਪਸ਼ੂ ਇੱਕ ਵਾਰੀ ਜਗ੍ਹਾ ਬਦਲਦਾ ਵਾ, ਦਿਹਾੜੀ ਡੰਗ ਫਰਕ ਪਾਉਂਦਾ ਵਾ। ਹੁਣ ਜਿਸ ਤਰ੍ਹਾਂ ਪਰਸੋਂ ਦੀਆਂ ਆਈਆਂ ਵਾ, ਥੋੜਾ ਕਿਲੋ ਡੇਢ ਕਿਲੋ ਦਾ ਫਰਕ ਪਿਆ ਵਾ ਤੇ ਫੇਰ ਹੁਣ ਜੀ ਲਾ ਗਈਆਂ।
ਹੁਣ ਤੁਰ ਪਈਆਂ ਹਰਪ੍ਰੀਤ ਜੀ।
ਬਾਕੀ ਹਵਾਨੇ ਦੀ ਸ਼ੇਪ ਆਪਾਂ ਦੇਖ ਸਕਦੇ ਹਾਂ, ਬਿਲਕੁਲ ਪਰਫੈਕਟ ਆ ਜਿਹੜੀਆਂ ਸਾਰੀਆਂ ਚੀਜ਼ਾਂ 'ਚ।
ਹਾਂ
ਹੱਲੇ ਤੇ ਗਾਂਹ ਅਗਲੇ ਸੂਏ ਨੂੰ ਝੋਟੀ ਇਹ ਬੰਨੀ ਆ। ਪਹਿਲੇ ਸੂਏ ਜਿਹੜਾ ਆਪਾਂ ਦੇਖ ਸਕਦੇ ਹਾਂ ਦੁੱਧ ਜਿਹੜਾ ਵਾ ਸਤਾਰਾਂ ਅਠਾਰਾਂ ਕਿਲੋ ਜਿਹੜਾ ਦੁੱਧ ਦਿੰਦੀ ਆ। ਤੇ ਇਹਦੇ ਥਣ ਥੁਣ ਓਕੇ ਬਿਲਕੁਲ।
ਹਰਪ੍ਰੀਤ ਜੀ, ਗਾੜੀ ਤਿੰਨ ਕਿਲੋ ਹੋਊਗੀ ਅਗਲੇ ਦਿਨਾਂ ਦਾ, ਤੇ ਬੱਚਾ ਵੀ ਚੋਸਦਾ, ਇੰਨੀ ਨਰਮ ਮੋਟੀ ਧਾਰ ਹੈ ਬਿਲਕੁਲ।
ਅੱਛਾ ਅੱਛਾ। ਬਾਕੀ ਇਹ ਆ ਵੀ ਜਿਹੜੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ।
ਹਾਂ, ਉਹ ਦੋ ਬਣ ਗਈਆਂ ਆਉਂਦੀਆਂ, ਮਤਲਬ ਇਹ ਰੁੱਤ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ।
ਅਜੇ ਵੀ ਮੈਂ ਬਾਜ਼ਾਰ ਨੂੰ ਪੰਜਾਹ ਪੰਜਾਹ ਹਜ਼ਾਰ ਸਸਤੀ ਦਊਂਗਾ।
ਅੱਛਾ
ਹਾਂ, ਇਹ ਮਤਲਬ ਜੇ ਬਾਹਰ ਹੋਰ ਕਿਤੇ ਢਾਈ ਲੱਖ ਦੀ ਆ ਕੱਟੀ।
ਅੱਛਾ।
ਹਾਂਜੀ, ਇੰਨੀ ਉਮਰ ਹਲਕੀ ਚ ਜਿਹੜਾ, ਚਲੋ ਮੈਂ ਸਾਢੇ ਉੱਨੀ ਲਿਆਂਦਾ, ਹੁਣ ਜਿੰਨਾ ਸਾਢੇ ਸਤਾਰਾਂ, ਮੈਂ ਸਾਢੇ ਸਤਾਰਾਂ ਵਾਲਾ ਡੰਗਰ ਕਿਦੋਂ ਕੋਈ ਲਿਆ ਕੇ ਦਿਖਾ ਦੇ, ਨਹੀਂ ਮਿਲਦਾ ਜੀ।
ਤੇ ਤੁਸੀਂ ਕਿੰਨੇ ਦੇ? ਅੱਛਾ ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਦੀ ਫਿਰ ਦੇਣੀ ਆਪਾਂ ਇਹ?
ਦੇਖ ਲਓ ਬਾਜ਼ਾਰ ਤੇ ਢਾਈ ਦਾ ਇਹਦਾ, ਦੋ ਕਰ ਦਈਏ।
ਅੱਛਾ, ਦੋ।
ਹਾਂਜੀ, ਦੋ ਦੀ ਦੇ ਦਈਏ
ਅੱਛਾ, ਬਾਜ਼ਾਰ ਦਾ ਮਤਲਬ ਡਾਊਨ ਹੀ ਦੇ ਦੇਣੀ ਹੈ ਕਿ?
ਆ, ਪੰਜਾਹ ਹਜ਼ਾਰ ਡਾਊਨ ਦੇਈਏ। ਝੋਟੀ ਬਹੁਤ ਵਧੀਆ ਜੀ।
ਅੱਛਾ,
ਹਾਂ, ਕਿਸੇ ਗੱਲੋਂ ਖੁੰਝੀ ਨਹੀਂ। ਮਤਲਬ
ਤੇ ਵਿੱਚੋਂ ਕਰਨਾ ਮਾਨਤਨ
ਕਰਦੇ ਜੋ ਕੁਝ ਹੈ, ਤੇਰਾ ਰਾਜ ਹੈ, ਤੂੰ ਆਇਆ ਬੜੀ ਚਿਰੀ, ਮੈਂ ਹੀ ਕਹਿਣਾ
ਐਂ ਫਿਰ ਆਪਣੇ ਹਿਸਾਬ ਨਾਲ ਹੀ ਕਰਨਾ ਜੀ।
ਕਰ ਦੋ, ਕੋਈ ਗੱਲ ਨਹੀਂ ਜੀ।
ਅੱਛਾ, ਵੇਖ ਲਓ ਮਰਜ਼ੀ ਆਪਣੀ, ਖੁੱਲਾ ਕਰ ਦਈਏ ਫਿਰ।
ਹਾਂਜੀ, ਕੋਈ ਗੱਲ ਨਹੀਂ ਸਰ, ਕਰਦੇ ਖੁੱਲਾ, ਜਿੰਨਾ ਕਰਨਾ ਕਰਦੇ। ਉਹ ਤੋਂ ਮੈਂ ਕਿਹਾ ਤੁਹਾਨੂੰ ਕੁਝ, ਉਹ ਇੱਕ ਵੀਹ ਦੀ ਮਾਝੀ ਦਸ ਕੀਤਾ, ਦਸ ਤੋਂ ਪਚਾਨਵੇਂ ਕਰਦਾ ਤੁਸੀਂ।
ਅੱਛਾ ਅੱਛਾ, ਇਹਦਾ ਬਿਲਕੁਲ ਖੁੱਲਾ ਹੀ।
ਹਾਂਜੀ, ਕਰ ਦੋ ਇਹਦਾ ਵੀ ਜੋ ਕਰਨਾ ਕਰ ਦੋ ਖੁੱਲਾ ਹੀ।
ਠੀਕ ਹੈ। ਤੇ ਉਤਲਾ ਫਿਰ ਪੰਜਾਹ ਹੀ ਡਾ ਦਈਏ।
ਚਲੋ ਹੈ ਜੀ ਜ਼ਿਆਦਾ ਪੰਜਾਹ
ਅੱਛਾ, ਡੇਢ ਦੀ ਦਈਏ ਪੂਰੇ ਦੀ।
ਪੂਰੇ ਡੇਢ ਚ।
ਹਾਂਜੀ।
ਚਲੋ ਠੀਕ ਹੈ, ਪੂਰੇ ਡੇਢ ਚ ਜੋ ਤੁਸੀਂ ਕਹਿ ਤਾ ਠੀਕ ਹੈ ਜੀ।
ਅੱਛਾ, ਤੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਘਰੋਂ ਚਵਾ ਕੇ ਦੋਗੇ ਮੌਕੇ ਤੇ?
ਹਾਂ, ਮੌਕੇ ਚਵਾ ਕੇ ਖਾਣੀ। ਮੈਂ ਤੇ ਹਰ ਇੱਕ ਨੂੰ ਕਹਿਣਾ ਜਿੱਥੋਂ ਲੈਣਾ ਡੰਗਰ ਚਵਾਓ। ਮੈਂ ਸਾਈ ਤੋਂ ਬਿਨਾਂ ਵੀ ਚਵਾ ਦੇਣਾ ਜੀ।
ਹਾਂਜੀ। ਅੱਛਾ।
ਹੁਣ ਦੇ ਆ ਮੇਰੀ ਹਰਪੀ ਜੀ ਵੀਡੀਓ ਪਈ ਆ, ਹੁਣ ਦੇ ਇਹ ਮੁਸ਼ਕਿਲ ਆ ਵੀ ਜੇ ਕੋਈ ਸਾਈ ਨਾ ਪਾਊਗਾ, ਕਿਸੇ ਨੇ ਆਣ ਕੇ ਉਹਨੂੰ ਫੇਰਾ ਪਾਊਗਾ ਤਾਂ ਸਾਈ ਦੀ ਜ਼ਰੂਰਤ ਆ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ।
ਜਦੋਂ ਮੇਰੇ ਕੋਲ ਅੱਗੋਂ ਪਿੱਛੋਂ ਡੰਗਰ ਵੱਜਦਾ ਮੈਂ ਸਾਈ ਨਹੀਂ ਪਾਉਂਦਾ ਜੀ।
ਅੱਛਾ
ਆਣ ਕੇ ਚੋਲੋ, ਪਸੰਦ ਆ ਭਾਵੇਂ ਨਹੀਂ ਖੜਨੀ ਨਾ ਖੜੋ, ਭਾਵੇਂ ਤਿੰਨ ਦਿਨ ਚੋਂਦੇ ਰਹੋ ਤੇ ਮੱਝ ਨਾ ਖੜੋ, ਉਹ ਉਹਨਾਂ ਦੀ ਮਰਜ਼ੀ ਹੈ ਜੀ।
ਅੱਛਾ ਅੱਛਾ ਅੱਛਾ, ਹੋਰ ਕੋਈ ਗੁੱਸਾ ਗਿਲਾ ਨਹੀਂ।
ਹਾਂਜੀ, ਤਾਂ ਹੀ ਮੈਂ ਸਾਰਿਆਂ ਨੂੰ ਕਹਿਣਾ ਫਸਿਆ ਨਾ ਕਰੋ।
ਅੱਛਾ।
ਆ ਮਤਲਬ ਥੋੜੇ ਬੰਦੇ ਹੀ ਆ ਨਿਗਾਹ ਦੇ ਵਿੱਚ ਜਿਹੜੇ ਚੰਗੇ ਆ, ਵਪਾਰੀ ਆ, ਸਿਆਣੇ, ਉਹਨਾਂ ਕੋਲ ਡੰਗਰ ਲਿਆ ਕਰੋ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਪਸ਼ੂ ਲੈਣ ਲੱਗੇ ਕਾਹਲੇ ਨਹੀਂ ਪੈਣਾ ਚਾਹੀਦਾ ਹਨਾ, ਜਦੋਂ ਆਪਾਂ ਪੈਸੇ ਖਰਚਣੇ ਆ ਹਨਾ, ਤੇ ਤਸੱਲੀ ਭਾਵੇਂ ਤੁਹਾਡੇ ਕੋਲੋਂ ਭਾਵੇਂ ਕਿਸੇ ਕੋਲੋਂ ਵੀ ਆ, ਆਪਣੀ ਤਸੱਲੀ ਹੁੰਦੀ ਪਾਸ ਹੁੰਦੀ ਤਾਂ ਫੇਰ ਹੀ ਅਗਲੇ ਦੇ ਕਿੱਲੇ ਤੋਂ ਖੋਲੋ ਹਨਾ।
ਨਹੀਂ ਕਾਹਲੇ ਨਹੀਂ ਪੈਣਾ ਚਾਹੀਦਾ। ਹਾਂਜੀ, ਪੈਸੇ ਖਰਚਣੇ ਆ। ਹਾਂਜੀ, ਹਾਂ, ਫੇਰ ਹੀ ਖੋਲੋ।
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਭਾਵੇਂ ਤਿੰਨ ਦਿਨ ਚਲੋ ਸਾਡੇ ਕੋਲ।
ਹੁਣ ਮੈਂ ਸਾਈ ਪਾਉਣ ਤੋਂ ਵੀ ਨਹੀਂ ਕਹਿੰਦਾ, ਸਾਈ ਵੀ ਜੇ ਚੰਗਾ ਬੰਦਾ ਉਹਨੂੰ ਪਾਓ, ਜਿਹੜੇ ਮਾੜੇ ਬੰਦੇ ਉਹ ਮੁੜ ਕੇ ਸਾਈ ਵੀ ਨਹੀਂ ਵਾਪਸ ਕਰਦੇ।
ਹਾਂਜੀ। ਅੱਛਾ
ਹਾਂਜੀ, ਇਦਾਂ ਵਾ, ਬੜੀਆਂ ਆਉਂਦੀਆਂ ਸ਼ਿਕਾਇਤਾਂ ਜੀ।
ਅੱਛਾ।
ਹਾਂ, ਜਿਹੜੇ ਵਿਚਾਰੇ ਦੂਰ ਦੇ ਫਸਦੇ ਆ ਉਹਨਾਂ ਨੇ ਸਾਨੂੰ ਲੈਣਾ ਵੀ ਤੁਹਾਡੇ ਲੋਕਲ ਆ, ਗੁਰਦਾਸਪੁਰ ਜਾਂ ਇੱਥੇ ਆ, ਬੰਦੇ ਮੁੜ ਕੇ ਸਾਈ ਨਹੀਂ ਦਿੰਦੇ।
ਹਾਂਜੀ। ਅੱਛਾ।
ਉਹ ਕੀ ਕਰਦੇ, ਉਹ ਮੱਝ ਮੰਨ ਕੇ ਚਲੋ ਵੀ ਉਹ ਮੱਝ ਤਿੱਲੜ ਆ ਜਾਂ ਮੱਝ ਦਾ ਥਣ 'ਚ ਭੂਰ ਛੱਟਾ ਵਾ, ਤੇ ਉਹਨਾਂ ਨੇ ਉਹਦੀ ਵੀਡੀਓ ਪਾ ਦੇਣੀ ਆ।
ਹਾਂਜੀ। ਹਾਂਜੀ।
ਉਹਨਾਂ ਸਾਈ ਇੱਕ ਕੋ ਨਹੀਂ ਪਾਉਣੀ, ਦਸਾਂ ਜਣਿਆਂ ਕੋ ਸਾਈ ਪਵਾ ਲੈਣੀ ਆ।
ਅੱਛਾ।
ਉਹ ਜਿਹੜਾ ਚੋਣ ਆਇਆ ਉਹਨੇ ਪਾਸ ਨਹੀਂ ਕਰਨੀ, ਉਹਨੂੰ ਆਖਣਾ ਵਾ ਲੈ ਤੂੰ ਅੱਜ ਆਇਆ, ਅਸੀਂ ਅੱਜ ਮੱਝ ਨਹੀਂ ਗੀ, ਮਤਲਬ ਸਾਈ ਅਸੀਂ ਨਹੀਂ ਵਾਪਸ ਕਰਨੀ।
ਅੱਛਾ। ਅੱਛਾ। ਅੱਛਾ।
ਹਾਂ, ਇਦਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਜੀ।
ਤੁਹਾਡੇ ਨਾਲ ਜ਼ਿਆਦਾ ਕੇਸ ਹੋਇਆ ਇਹੋ ਜਿਹਾ ਕੋਈ?
ਉਹਨੇ ਕੇਸ ਵੀ ਹੋਇਆ ਤੇ ਫੋਨ ਵੀ ਬੜੇ ਆਉਂਦੇ ਆ, ਮੁਲਾਜ਼ਮ ਸਮਝ ਕੇ ਲਾ ਲਓ ਵੀ ਮੇਰੇ ਕੋਲ ਆਉਂਦੇ ਵੀ ਸਾਡੀ ਮਦਦ ਕਰੋ।
ਅੱਛਾ।
ਮੈਂ ਮੁੜ ਕੇ ਆਇਆ ਦੋ ਦੋ ਹਜ਼ਾਰ ਕਿਸੇ ਦਾ ਪੰਜ ਆ ਤੇ ਛੱਡੋ ਪਰੇ, ਇਹੋ ਜਿਹਾ ਕੋਈ ਨਾ ਜਾਣ ਬੰਦੇ।
ਹੂੰ। ਅੱਛਾ। ਠੀਕ ਆ। ਬਾਕੀ ਚਲੋ ਤੁਸੀਂ ਵੀ ਸਰਕਾਰੀ ਮੁਲਾਜ਼ਮ ਜੇ ਤੇ ਤੁਹਾਨੂੰ ਵੀ ਫਿਰ
ਆਹੋ, ਇਸੇ ਕਰਕੇ ਵਿਚਾਰੇ ਕਹਿੰਦੇ ਆ ਨਾ ਵੀ ਸਾਡੀ ਸਪੋਰਟ ਕਰੋ ਵੀ ਇਦਾਂ ਦਾ ਬੰਦਾ ਵਾ,
ਥਾਣੇ ਥਾਣੇਦਾਰ ਜੇ, ਤੁਹਾਡੇ ਕੋਲ ਵੀ ਆਉਣੇ ਹੀ ਆ ਕੇਸ ਇਹੋ ਜਿਹੇ ਫਿਰ।
ਤੇ ਤਾਂ ਕਰਕੇ ਨਹੀਂ ਫਸਣਾ ਚਾਹੀਦਾ ਕਿਤੇ ਨਾ ਕਿਤੇ ਉੱਪੜ ਥਾਂ।
ਚਲੋ। ਹਾਂਜੀ ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ,
ਇਹਦੇ ਕੋਲ ਮੌਕੇ ਤੇ ਕਿੰਨਾ ਦੁੱਧ ਤਿਆਰ ਆ?
ਮੌਕੇ ਤੇ ਜਿਹੜਾ ਉੱਥੋਂ ਚੋ ਕੇ ਲਿਆਂਦਾ ਸੀ ਬਾਈ ਕਿਲੋ ਚਾਰ ਸੌ ਗ੍ਰਾਮ ਲਿਆਂਦਾ ਜੀ ਚੋ ਕੇ ਉੱਥੋਂ ਮੌਕੇ।
ਅੱਛਾ। ਅੱਛਾ।
ਹਾਂ, ਇਹਦੇ ਝੋਟੀਆਂ ਦੋਵੇਂ ਇਕੱਠੀਆਂ ਆਈਆਂ, ਇੱਕੋ ਥਾਂ ਭਵਾਨੀਓਂ ਆਈਆਂ, ਰਾਮਪਾਲ ਗੁੱਜਰ ਹੈਗਾ ਸਾਡਾ ਮਾਲ ਉਹਨਾਂ ਕੋਲ ਆਉਂਦਾ ਬਹੁਤ ਜ਼ਿਆਦਾ, ਤੇ ਉਹਦੇ ਕੋਲ ਆਈਆਂ ਤੇਈ ਕਿਲੋ ਚਾਰ ਸੌ ਗ੍ਰਾਮ ਇਹ ਥੱਲੇ ਚੋ ਕੇ ਲਿਆਂਦਾ ਦੁੱਧ ਬਾਈ ਕਿਲੋ, ਬਾਈ ਕਿਲੋ ਚਾਰ ਸੌ ਗ੍ਰਾਮ ਚੋ ਕੇ।
ਅੱਛਾ। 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 ਬਾਈ ਕਿਲੋ। ਹਾਂਜੀ ਹਾਂਜੀ।
ਹੁਣ ਇਹਦਾ ਆ ਕੱਟਾ ਤੇ ਇਹਦਾ ਮਤਲਬ ਕੱਲ ਦਾ ਮਰ ਗਿਆ।
ਅੱਛਾ। ਅੱਛਾ।
ਹਾਂ, ਇਹ ਦਿਲ ਨਹੀਂ ਲਾਉਂਦੀ, ਅੱਗੇ ਬੰਨਦਾ ਤੇ ਇਹਦੇ ਸਿੰਗ ਨਾਲ ਟੰਗਿਆ ਗਿਆ, ਆ ਆ ਗਿਆ ਤੇ ਮਰ ਗਿਆ।
ਹਾਂਜੀ। ਅੱਛਾ। ਅੱਛਾ। ਤੇ ਹੁਣ ਮਿਲਦੀ ਕਿੱਦਾਂ ਫਿਰ?
ਹਾਂਜੀ, ਮਿਲਦੀ ਆ।
ਅੱਛਾ।
ਹਾਂ, ਕੋਈ ਗੱਲ ਨਹੀਂ, ਆਵੇ ਤਾਈਓ ਜੇ ਰੱਖਿਆ ਵਾ, ਵਿਖਾ ਦਿਓ ਕੱਟਾ, ਤਾਈਓ ਰੱਖਿਆ ਨਾ ਜੇ।
ਅੱਛਾ। ਆਹ ਕੱਟ। ਅੱਛਾ।
ਹਾਂ, ਅੱਜ ਇਹਦੀ ਭੂਸ਼ੀ ਬਣਾ ਲਾਂਗੇ, ਜੇ ਭੂਸ਼ੀ ਤੇ ਉਦਾਂ ਮਿਲਣ ਲੱਗ ਪਈ ਤੇ ਉਦਾਂ ਰਹਿਣ ਦਾਂਗੇ।
ਠੀਕ ਹੈ। ਠੀਕ ਆ।
ਹਾਂਜੀ,
ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਹੁਣ ਮਤਲਬ ਵੀਹ ਤੋਂ ਬਾਹਰ ਲਾਓ ਜੀ।
ਵੀਹ ਤੋਂ ਬਾਹਰ ਹੀ ਆ।
ਹਾਂ, ਵੀਹ ਤੋਂ ਪਲੱਸ ਲਾਓ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਹਾਈਟ ਇਹਦੀ ਜਿਹੜੀ ਬੜੀ ਕਮਾਲ ਦੀ, ਪੂਰੀ ਕਮਾਲ ਦੀ ਆ।
ਇਹਦੀ ਹਾਈਟ ਵੇਖੋ ਜੀ, ਬਹੁਤ ਜ਼ਿਆਦਾ ਹਾਈਟ ਆ, ਤੇ ਸਿੰਘ ਵੀ ਬਹੁਤ ਬਹੁਤ
ਪਿੱਠ ਪੁੜੇ ਦੇ ਵੀ ਜਿਹੜੀ ਚੜਾਈ 'ਚ ਆ, ਆ ਥਣ ਜਿਹੜੇ ਇਹਦੇ ਪੂਰੇ ਜੇ।
ਖੋਲੋ
ਬਾਕੀ ਥੋੜਾ ਪੈਰ ਅੱਗੇ ਪਿੱਛੇ ਰੱਖਣ ਕਰਕੇ ਵੀ ਥੋੜਾ ਜਿਹਾ ਕੇਰੀ ਲੱਗਦਾ।
ਨਹੀਂ ਹੈਗਾ।
ਆਹ ਦੇਖ ਸਕਦੇ, ਜਦੋਂ ਪੈਰ ਇਕੱਠੇ ਖਿਲਾਰਦੀ ਆ ਉਦੋਂ, ਜਦੋਂ ਅੱਗੇ ਪਿੱਛੇ ਰੱਖਦੀ ਪੈਰ ਜ਼ਿਆਦਾ ਉਹ ਤਰ੍ਹਾਂ ਓਕੇ ਪੂਰੇ ਚੋਣ ਚ ਨਾ।
ਹਾਂ ਹਾਂ, ਬਿਲਕੁਲ ਥਾਣ ਚੋਂ ਕੋਈ ਧਾਰ ਦਾ ਫਰਕ ਨਹੀਂ ਹੋਊ, ਕੋਈ ਭੂਰ ਨਹੀਂ ਹੋਊ, ਕੋਈ ਛੱਟਾ ਨਹੀਂ ਹੋਊ।
ਨਾਲੇ ਸੂਈ ਸਵਾਈ ਆ।
ਗਾੜ ਇਹਦੀ ਵੀ ਤਿੰਨ ਕਿਲੋ ਦੀ ਹੋਊ।
ਅੱਛਾ, ਨਾਲੇ ਇਹ ਕਿਹੜੀ ਗੱਭਣ ਆ, ਇਹਦੀ ਚਵਾਈ ਹੋਈ ਜਾਣੀ ਆ।
ਹਾਂਜੀ ਹਾਂਜੀ, ਚਵਾਈ ਨਹੀਂ ਜੀ, ਚਵਾਈ ਆਪਾਂ ਜੋ ਕਿਹਾ ਵਾ ਉਹ ਨਾ ਹੋਵੇ ਆਪਾਂ ਕਿਰਾਇਆ ਦਾਂਗੇ ਜੀ।
ਅੱਛਾ।
ਹਾਂ, ਸਾਈ ਤੇ ਆਪਾਂ ਕਿਸੇ ਦੀ ਰੱਖਦੇ ਹੀ ਨਹੀਂ।
ਠੀਕ ਆ। ਚਲੋ। ਹਾਂਜੀ ਹਾਂਜੀ।
ਹਾਂਜੀ, ਇਹਦੇ ਹਰਪ੍ਰੀਤ ਜੀ ਮੈਂ ਬੱਚੇ ਕਰਕੇ ਪਾਤੀ ਇਹਦੀ, ਮੈਂ ਉਹਦਾ ਇਰਾਦਾ ਨਹੀਂ ਪਾਉਣ ਦਾ ਇਹਦਾ।
ਅੱਛਾ।
ਮੈਂ ਚੱਲ ਵਿੱਚ ਬੱਚਾ ਦੇਖੂ ਮੇਰਾ ਮਰਿਆ ਕਿ ਇਹਨੂੰ ਯਕੀਨ ਹੋ ਜੂ ਕਿ ਬੱਚਾ ਇਹਦਾ ਇਕੱਠੀ ਰੋੜੀ ਆਈ ਆ।
ਪਤਾ ਲੱਗ ਜੂਗਾ। ਹਾਂ ਵੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਉਹਦਾ ਮੈਂ ਇਰਾਦਾ ਨਹੀਂ ਪਾਉਣ ਦਾ, ਮੈਂ ਇੰਨੇ ਦੁੱਧ ਵਾਲੀ ਘਰੇ ਰੱਖ ਲਾਂ।
ਅੱਛਾ, ਕਿਉਂਕਿ ਇਹੋ ਜਿਹੇ ਮੌਸਮ ਇਹੋ ਆਹ ਦੇਖ ਸਕਦੇ ਜੇ।
ਹਾਂਜੀ, ਆਹ ਸਿੰਗ ਵੇਖੋ ਇਹਦਾ ਕੁਆਲਿਟੀ, ਆਹ ਸਿੰਗ ਵੇਖ, ਇੰਨਾ ਸਿੰਗ ਕਦੀ ਲੱਭਦਾ ਹੀ ਨਹੀਂ।
ਤੇ ਬਾਕੀ ਕੱਦ ਕਾਠ, ਪਿੱਠ ਪੁੜਾ ਪੂਰੀ, ਜਿਸ ਤਰ੍ਹਾਂ ਬੱਚੇ ਲੈਣ ਵਾਲੀ ਗਾਂ ਵੀ ਚੰਗੇ ਬੱਚੇ ਲੈਣ ਵਾਲੀ ਮੱਝ।
ਲੰਬੀ ਵੀ ਬਹੁਤ ਹੈ ਜੀ। ਹਾਂ, ਮੂੰਹ ਮੂੰਹ ਦੀ ਲੰਬਾਈ ਇਹਦੀ ਵੇਖਿਓ, ਆਹ ਵਿਖਾਈ ਮੂੰਹ ਦੀ ਲੰਬਾਈ।
ਹਾਂਜੀ ਹਾਂਜੀ।
ਆ ਵੇਖੀ, ਐਦਾਂ ਡੰਗਰ ਬਹੁਤ ਕਿਤੇ ਕੰਮ, ਛੇ ਦੰਦ ਆ ਜੀ, ਦੰਦੋਂ ਛਿੱਗੀ ਆ, ਹੈ ਸੂਆ ਦੂਜਾ।
ਅੱਛਾ, ਠੀਕ ਆ। ਇਹਦੇ ਆ ਰਗੜ ਜੀ ਲੱਗੀ ਜੇ ਥੋੜੀ ਜਿਹੀ।
ਹਾਂ, ਇਹ ਗੱਡੀ 'ਚ ਬਹਿ ਗਈ ਕਿਤੇ, ਜਦੋਂ ਆਈ ਆ ਨਾ ਗੱਡੀ ਦੇ ਵਿੱਚ ਬਹਿ ਗਈ, ਰਗੜ ਲੱਗ ਗਈ ਉਹ।
ਅੱਛਾ, ਠੀਕ ਹੈ।
ਹਾਂ, ਉਹ ਜ਼ਖਮ ਜਿਹਾ ਹੋਇਆ। ਹਾਂ,
ਬਾਕੀ ਆ ਮੱਝਾਂ ਜਿਹੜੀਆਂ ਭਾਰੀ ਭਾਰੀ ਆ ਮੱਝ ਪੂਰੀ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਬਹੁਤ ਜ਼ਿਆਦਾ ਵਧੀਆ ਸਰ ਜੀ।
ਤੇ ਬਾਕੀ ਇਹੋ ਜਿਹੇ ਮੌਸਮ 'ਚ ਜਿਹੜੀ ਵੀਹ ਲੀਟਰ ਚਵਾਉਂਦੀ ਆ, ਤੇ ਉਹ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਕਿਹੋ ਜਿਹੀ ਮੱਝ ਨੇ ਵੀਹ ਲੀਟਰ ਇਹੋ ਜਿਹੇ ਮੌਸਮ 'ਚ ਜਿਹੜਾ ਚਵਾਉਣਾ ਵਾ। ਹਾਥੀ ਵਰਗੀ ਮੱਝ ਆ ਜਿਹੜੀ ਪੂਰੀ
ਹਾਂਜੀ, ਸਿੰਗ ਬਹੁਤ ਨਿੱਕਾ ਹੈ ਸਰ।
ਇਹ ਵੀ ਪੂਰੀ ਕਾਲੀ ਆ ਜਿਹੜੀ।
ਹਾਂਜੀ,
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਚੰਗੇ ਗੈਪ ਤੇ ਥਣ ਆ, ਮਿਲਕ ਵੇਨ ਵੀ ਚੰਗੀ ਲੱਗੀ ਗਾਵਾਂ ਵਰਗੀ, ਤੇ ਛੋਟਾ ਸਿੰਗ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਤਾਂ ਹਰਪ੍ਰੀਤ ਜੀ ਮਤਲਬ ਜਿੱਡੀ ਆ ਸਾਢੇ ਤਿੰਨ ਲੱਖ ਦੀ ਵਿਕ ਜਾਣੀ ਜੀ।
ਅੱਛਾ, ਬਾਕੀ ਜਿਹੜੀ ਆਪਾਂ ਸਿਆ ਜਿਹੜੀ ਸਿਆਲਾਂ 'ਚ ਚਵਾਈ ਕਰਾਈ ਸੀ ਆਪਾਂ ਮੱਝ ਦੀ, ਜਿਹਨੇ ਅਠਾਈ ਕਿਲੋ ਦੁੱਧ ਚਵਾਇਆ, ਬਿਲਕੁਲ ਉਹੋ ਜਿਹਾ ਸਟਰਕਚਰ ਹੀ ਆ ਇਹਦਾ, ਉਹ ਵੀ ਐਡੀ ਪੂਰਾ ਐਡਾ ਹੀ ਢਾਂਚਾ ਸੀ, ਤੇ ਬਹਾਨੇ ਦੀ ਸ਼ੇਪ ਵੀ ਉਹਦੀ ਇਹੋ ਜਿਹੀ ਸੀ।
ਹਾਂਜੀ, ਇਹਨੇ ਦੁੱਧ ਕਰਨਾ, ਬਾਕੀ ਚਲੋ ਖੁੰਝੀ ਨਹੀਂ, ਹੁਣ ਆ ਬੱਚੇ ਦਾ ਲੱਗ ਗਿਆ ਵਿੱਚੋਂ। ਹਾਂ ਹਾਂਜੀ ਹਾਂਜੀ, ਉਹ ਸਾਢੇ ਤਿੰਨ ਦੀ ਵੇਚੀ। ਹਾਂਜੀ, ਉਹ ਹੀ। ਹਾਂਜੀ, ਬਿਲਕੁਲ ਜੀ। ਹਾਂ, ਇਹੋ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਹੁਣ?
ਇਹਦਾ ਦੋ ਕਰ ਦਈਏ, ਢਾਈ ਤੋਂ ਘੱਟ ਹੈ ਨਹੀਂ ਗਏ।
ਇਹਦਾ ਵੀ ਕਰੀਏ ਜਾਇਜ਼। ਅੱਛਾ।
ਮੈਂ ਲਾਸਟ ਇਹਦਾ ਢਾਈ ਹੀ, ਮੈਂ ਢਾਈ ਤੋਂ ਘੱਟ ਨਹੀਂ ਮੈਂ ਵੇਚਣੀ।
ਅੱਛਾ। ਅੱਛਾ,
ਹਾਂ, ਤੇ ਹੁਣ ਚਲੋ ਬੱਚਾ ਮਰ ਗਿਆ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲੈਂਦੇ।
ਜਾਇਜ਼ ਜਿਹਾ ਕਰ ਦਈਏ।
ਜੋ ਕਰ ਦੋ ਜੋ ਅੱਜ ਤੁਹਾਡੇ ਤੇ ਸੁੱਟੀ ਗੱਲ, ਇੰਨੀ ਚਿਰੀ ਹੈ ਜੇ ਚੌਵੀ ਮਹੀਨੇ,
ਅੱਛਾ, ਠੀਕ ਆ। ਕਿੰਨਾ ਕਰ ਦਈਏ ਫਿਰ?
ਜੋ ਕਹੋ ਕਰ ਦੇ, ਕਰ ਲਾ, ਖੁੱਲਾ ਕਰ ਦੋ ਕੋਈ।
ਖੁੱਲ੍ਹਾ ਹੀ ਕਰ ਦਈਏ ਇਹਦਾ ਵੀ। ਅੱਛਾ, ਠੀਕ ਆ।
ਹਾਂਜੀ,
ਤੇ ਚਾਲੀ ਹਜ਼ਾਰ ਹੀ ਡਾ ਦਈਏ ਇਹਦਾ ਫਿਰ।
ਚਾਹੀਦਾ ਦੀ
ਅੱਛਾ, ਕਿ ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ?
ਚਲੋ ਕਰ ਦਾਂਗੇ। ਇੱਕ ਸੱਠ ਦੀ ਹੋ ਗਈ ਨਾ, ਇੱਕ ਸੱਠ ਦੀ।
ਕਿੰਨੀ ਕਰ ਦੋਗੇ? ਹਾਂਜੀ ਹਾਂਜੀ, ਕਿੰਨੀ ਕਰ ਦੋਗੇ?
ਹਾਂ, ਛੋਟ ਛਾਟ ਹੋ ਗਈ ਵਿੱਚ ਥੋੜੀ। ਚਲੋ ਕੋਈ ਭੈਣ ਭਰਾ ਉਹ ਕੋਈ ਜਿੰਨੀ ਹੈਗਾ ਉਹ ਕਰ ਖੁੱਲੀ ਕਰਦਾ, ਕੋਈ ਨਹੀਂ ਕਰਦਾ ਖੁੱਲੀ,
ਕਰ ਦਈਏ ਖੁੱਲ੍ਹੀ ਖੁੱਲ੍ਹੀ ਕਰ ਦਈਏ, ਕਰ ਦਈਏ ਫਿਰ ਹੁਣੇ ਕਰ ਦਈਏ, ਜਾਂ ਤਾਂ ਦਸ ਹਜ਼ਾਰ ਛੋਟ ਹੀ ਜਾਣ ਦਿਓ ਫਿਰ।
ਉਹ ਕਰ ਦਾਂਗੇ ਬਾਬਾ। ਇੱਕੋ ਰੇਟ ਕਰੀਏ ਦੋਵੇਂ ਦਾ।
ਇੱਕੋ ਰੇਟ ਦਸ ਹਜ਼ਾਰ ਹੀ ਛੋਟ ਕਰ ਦਿਓ।
ਚਲੋ ਇਹ ਵੀ ਡੇਢ ਦੀ, ਦੋਵੇਂ ਡੇਢ ਡੇਢ ਦੀਆਂ। ਇਹ ਝੋਟੀ ਡੇਢ ਦੀ ਨਹੀਂ, ਢਾਈ ਦੀ, ਜਿੱਥੇ ਮਰਜ਼ੀ ਵੇਖ ਲੈ, ਬੱਚਾ ਨਾ ਮਰਿਆ।
ਹਾਂਜੀ ਹਾਂਜੀ। ਅੱਛਾ। ਅੱਛਾ,
ਦੁੱਧ ਵੀਹ ਤੋਂ ਬਾਹਰ ਤੇ ਹੁਣ ਦੁੱਧ ਇਹਦੇ ਲਈ।
ਚੋ ਕੇ ਕੋਈ ਲੈ ਜੇ ਹਨਾ।
ਹਾਂ, ਅਜੇ ਮਿਲਦੀ ਮਤਲਬ ਇਹ ਨਹੀਂ ਮੈंने ਖਰਾਬ ਕੀਤਾ ਕੋਈ, ਲੱਤ ਮਾਰਦੀ ਉਹਨੂੰ ਜਾਚ ਹੀ, ਭਾਵੇਂ ਹੁਣੇ ਬਹਿ ਜਾਓ, ਲੱਤ ਮਾਰਦੀ ਨਹੀਂ, ਮੈਂ ਬੱਚੇ ਦਾ ਕਰਦੀ ਹੇਰਵਾ ਕਰਦਾ।
ਅੱਛਾ। ਅੱਛਾ, ਬਾਕੀ ਜਿਹੜੀਆਂ ਬਰੀਡ ਹੁੰਦੀਆਂ ਉਹ ਘੱਟ ਹੀ ਲੱਤਾਂ ਮਾਰਦੀਆਂ।
ਹਾਂ, ਸਿਰਫ ਹੇਰਵਾ ਕਰਦੀ ਡਿੰਗਦੀ ਆ ਬੱਚੇ ਨੂੰ, ਤਾਂਹੀਓ ਬੱਚਾ ਅੱਜ ਬੱਚਾ ਸੁੱਟਾਂਗੇ ਇਹਦੀ ਵੇਹਨੇ ਭੂਸ਼ੀ ਬਣਾਉਂਦੇ ਆ, ਕੀ ਕਰਦੇ ਆ।
ਹਾਂਜੀ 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 ਹਾਂਜੀ, ਠੀਕ ਠੀਕ ਹੈ।
ਹਾਂਜੀ
ਤੇ ਡੇਢ ਦੀ ਭਾਵੇਂ ਕੋਈ ਆਹ ਲੈ ਜੇ, ਤੇ ਡੇਢ ਦੀ ਭਾਵੇਂ ਕੋਈ ਆਹ ਲੈ ਜੇ।
ਹਾਂਜੀ,
ਤੇ ਹੁਣ ਇੱਕ ਝੋਟੀ ਤੁਹਾਨੂੰ ਆਹ ਵਾਲੀ ਦਿਖਾਉਣੀ ਆ।
ਇਹ ਥੋੜਾ ਡਰਦੀ ਆ,
ਹਾਂ, ਬਹੁਤ ਡਰਦੀ ਪਹਿਲਣ ਕਰਕੇ ਜੀ ਇਹ ਵੀ।
ਪਹਿਲਾ ਹੀ ਸੂਆ ਝੋਟੀ ਆ ਤੇ ਥੱਲਿਓਂ ਆਪਾਂ ਦੇਖ ਸਕਦੇ ਆ ਥਣ ਇਹਦੇ ਕੋਲ ਵੀ ਚੰਗੇ ਗੈਪ ਤੇ ਲੱਗਾ।
ਹਾਂ, ਥਣ ਬਹੁਤ ਕੱਢਦੀ ਹੈ ਜੀ, ਪਸਮ ਕੇ ਬਹੁਤ ਕੱਢਦੀ।
ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ ਆ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੀ ਹਰਪ੍ਰੀਤ ਜੀ ਨੌ ਕੁ ਦਿਨ, ਨੌ ਦਿਨ ਸੂਈ ਨੂੰ ਹੋਏ ਆ।
ਅੱਛਾ, ਇਹਦਾ ਬੱਚਾ ਕਿਹੜਾ ਜੇ?
ਇੱਥੇ ਕੱਟੀ ਹੋਣੀ ਆ, ਬੈਠੀ ਆ, ਪੂਰੀ ਬੈਠੀ ਆ।
ਆ ਇਹਦੇ ਮਗਰ ਕੱਟੀ ਜੇ।
ਹਾਂ, ਕੱਟੀ ਹੈ।
ਟੋਟਲ ਚਾਰ ਮੱਝਾਂ, ਦੋ ਮਗਰ ਕੱਟੇ ਆ ਤੇ ਦੋ ਮਗਰ ਕੱਟੀਆਂ ਵਾ, ਤੇ ਇੱਕ ਕੱਟਾ ਮਰਿਆ ਵਾ ਤੇ ਕੱਟਾ ਇੱਕੋ ਹੀ ਰਹਿ ਗਿਆ ਜਿਹੜਾ।
ਹਾਂ ਹਾਂ,
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਹੋ ਗਿਆ ਫਿਰ?
ਇਹ ਕੋ ਕੰਡੇ ਵਾਲਾ ਹਰਪ੍ਰੀਤ ਜੀ ਸਾਢੇ ਤੇਰਾਂ ਕਿਲੋ।
ਤਿਆਰ ਜਿਹੜਾ?
ਹਾਂ, ਤੇਰਾਂ, ਚਾਰ ਦੰਦ ਜੋ ਪਹਿਲਣ ਝੋਟੀ।
ਅੱਛਾ, ਚਾਰ ਦੰਦ ਚੈੱਕ ਕਰਾ ਕੇ ਦੋਗੇ ਇੱਥੋਂ।
ਹਾਂ ਹਾਂ, ਚਾਰ ਦੰਦ ਪਹਿਲਣ ਝੋਟੀ ਆ।
ਅੱਛਾ, ਤੇ ਇਹ ਤੇ ਅਜੇ ਦੁੱਧੋਂ ਵੱਧ ਜੂਗੀ ਹੋਰ ਕੇ।
ਹਾਂਜੀ, ਤੇ ਬਾਕੀ ਬੱਚੇ ਬੁੱਚੇ ਨੂੰ ਚੋਣ ਨੂੰ ਕੋਈ ਨਹੀਂ, ਭਾਵੇਂ ਪੀੜੀ ਡਾਹ ਕੇ ਕੋਈ ਚੋਵੇ, ਹਿਲਦੀ ਹਲਦੀ ਨੀ ਗੀ।
ਅੱਛਾ, ਠੀਕ ਆ।
ਹਾਂ, ਸਿਰਫ ਡਰਦੀ ਆ ਪਰ ਥੋੜਾ ਜਿਹਾ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂ, ਇਹ ਸੋਲਾਂ ਤੋਂ ਘੱਟ ਨਹੀਂ ਚੋਂਦੀ।
ਪਹਿਲੇ ਸੂਏ ਚਵਾ ਜਾਊਗੀ।
ਹਾਂ, ਸੋਲਾਂ ਦੀ ਆਦਤ ਜੇ ਮਤਲਬ ਜਿਹੜਾ ਹਰਪ੍ਰੀਤ ਜੀ ਪਹਿਲਾਂ ਡੰਗਰ ਹੁੰਦਾ ਵਾ, ਡੇਢ ਮਹੀਨੇ ਤੱਕ ਵਾਧਾ ਹੋ ਸਕੇ ਵੀਹ ਵੀ ਦੇ ਦੇ, ਮੈਂ ਨਹੀਂ ਕਹਿੰਦਾ।
ਅੱਛਾ।
ਮਤਲਬ ਇੱਥੋਂ ਤੱਕ ਆਸ ਵੀ ਇੱਥੋਂ ਕੋਈ ਆਮ ਘਰ ਵੀ ਚੱਲ ਗਈ, ਤੇ ਸਾਡੇ ਘਰ ਤੇ ਦੱਸਦੇ ਰਹਿ ਗਈ, ਮਤਲਬ ਰੋਜ਼ ਰੋਜ਼ ਫਰਕ ਪੈਣਾ ਹੀ ਆ, ਭਾਵੇਂ ਦੋ ਸੌ ਗ੍ਰਾਮ ਦਾ ਪੈਣਾ ਪੈਣਾ ਰੋਜ਼ ਦਾ
ਆ ਪਰ ਹਾਂਜੀ, ਜਿਹੋ ਜਿਹਾ ਮੌਸਮ ਆ ਇਹੋ ਜਿਹੇ ਮੌਸਮ 'ਚ ਇੰਨਾ ਹੀ ਚਵਾ ਜੇ ਤੇ ਬੜਾ ਵਾ।
ਪੈਣਾ। ਮਤਲਬ ਪਹਿਲਾਂ ਡੰਗਰ ਜੀ ਡੇਢ ਮਹੀਨਾ ਵਾਧਾ ਜੀ।
ਤੋਰੀਏ ਫਿਰ ਇਹਨੂੰ।
ਫੜੋ ਬਾਊ ਉਧਰ।
ਇਹ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਇਹ ਡਰਦੀ ਡਰਦੀ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਚੰਗੀ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ, ਕੱਦ ਕਾਠ ਪੂਰਾ
ਹਵਾਨੇ ਦੀ ਸ਼ੇਪ ਵੀ ਇਹਦੀ ਕਾਫੀ ਚੰਗੀ ਆ ਜਿਹੜੀ
ਹਲਾ ਰਾਤ ਨੂੰ।
ਆਹ ਦੇਖ ਸਕਦੇ ਚਿਹਰੇ ਤੋਂ। ਲੈ ਜਾਓ ਇੱਕ ਵਾਰੀ।
ਉਹ ਰੁਕ ਜਾ, ਡਰਦੀ ਲੈ।
ਥੱਲਿਓਂ ਆਪਾਂ ਦੇਖ ਸਕਦੇ ਹਾਂ ਬਿਲਕੁਲ ਦੂਰ ਦੂਰ ਜਿਹੜਾ ਥਣ ਆ, ਤੇ ਮਗਰ ਵੀ ਇਹਦੇ ਕੱਟੀ ਆ ਤੇ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਚੰਗੀ ਕਮਾਲ ਦੀ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹ ਵੱਡੀ ਝੋਟੀ ਆ ਤੇ ਦੇਣ ਨੂੰ ਦੁੱਧ ਵੱਧ ਵੀ ਦੇ ਜੇ, ਬਾਕੀ ਇਹਨੂੰ ਕੋਈ ਮਿੰਟ ਦਾ ਟਾਈਮ ਲੱਗ ਇਦਾਂ ਟਾਈਮੋ ਟਾਈਮ ਹੀ ਇਹਨੇ ਇੰਨਾ ਬਣਨਾ।
ਹਾਂਜੀ। ਅੱਛਾ, ਠੀਕ ਹੈ।
ਹਾਂ, ਬਹੁਤ ਬਣਦੀ ਆ। ਥਣ ਵੀ ਇਹ ਕੱਢ ਦੇਂਗੀ, ਕਿੰਨਾ ਮਤਲਬ ਵਧੀਆ ਥਣ ਕੱਢਦੀ ਆ।
ਬਾਕੀ ਇਹ ਆ ਕਿ ਦੁੱਧ ਨਹੀਂ ਭੰਨਾ ਵਾ।
ਹਾਂ, ਦੁੱਧ ਨਾ ਕਰਨ ਬਣਦਾ।
ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨੇ ਦੀ ਹੈ ਫਿਰ?
ਡੇਢ ਦੀ ਦੇ ਦੀ।
ਜਾਇਜ਼ ਜੀ ਗੱਲ ਕਰੀਏ।
ਉਹ ਝੋਟੀ ਚੰਗੀ ਹਰਪ੍ਰੀਤ ਜੀ ਇਹ ਵੀ, ਇਹਦਾ ਵੀ ਨਾਲ ਹੀ ਕਰ ਦੋ ਉਹਨਾਂ ਦੇ ਡੇਢ।
ਚਲੋ ਕੋਈ ਗੱਲ ਨਹੀਂ, ਨਹੀਂ ਫਿਰ ਸਾਰੀਆਂ ਤੇ ਡੇਢ ਡੇਢ ਨਾ ਕਰੀਏ, ਕਹੋ ਇੱਕ ਥੋੜਾ ਘੱਟ ਵੀ ਕਰ ਦਈਏ, ਵਿਚਲਾ ਜਿਹਾ ਮੇਲ ਵਿਚਲਾ ਜਿਹਾ ਮੇਲ ਕਰ ਦਈਏ ਇਹਦਾ।
ਹਾਂ ਹਾਂਜੀ, ਚਲੋ ਕਰ ਲਓ ਜੋ ਘੱਟ ਕਰਨਾ। ਚਲੋ ਦੱਸ ਦਿਓ ਜੋ ਕਰਨਾ ਕਰ ਦੋ, ਅੱਜ ਤੁਹਾਡੇ ਤੇ ਹੀ ਆ।
ਕਿ ਕਿੰਨੇ ਦੀ ਕਰ ਦਈਏ?
ਜੋ ਜਿੰਨਾ ਕਰ ਦੋ ਕਿ ਮੈਂ ਨਾ ਕੀਤੀ ਆ, ਔਰ ਢਾਈ ਦੀ ਆ, ਤੁਸੀਂ ਡੇਢ ਕਰਦਾ ਉਹਦਾ।
ਸਵਾ ਦੀ ਕਰ ਦਈਏ ਫਿਰ?
ਹਾਂਜੀ,
ਸਵਾ ਦੀ ਕਰ ਦਈਏ
ਚਲੋ ਕਰ ਦਿਓ,
ਕਿ ਛੋਟ ਛਾਟ ਹੋ ਜੂਗੀ ਇਹ 'ਚੋਂ ਵੀ?
ਹੋ ਜੂ। ਚਲੋ
ਕਿੰਨੀ ਕਰ ਦੋਗੇ?
ਪੰਜ ਹਜ਼ਾਰ ਕਰ ਦਿਓ।
ਅੱਛਾ, ਪੰਜ ਹਜ਼ਾਰ ਛੋਟ ਕਰ ਦੋਗੇ, ਇੱਕ ਵੀਹ ਦੀ ਦੇ ਦੋਗੇ।
ਹਾਂ, ਇੱਕ ਵੀਹ ਦੀ ਕਰ ਦਿਓ।
ਠੀਕ ਹੈ। ਤੇ ਬਾਕੀ ਇਹਦੀ ਮਿਲਕ ਵੇਨ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ
ਥੋੜਾ ਡਰਦੀ ਡਰਦੀ ਆ, ਦੇਖ ਸਕਦੇ ਬਿਲਕੁਲ ਗਾਵਾਂ ਵਾਂਗੂ ਮਿਲਕ ਵੇਨ ਇਹਦੇ ਵੀ ਲੱਗੀ ਆ, ਤੇ ਥਣ ਵੀ ਚੰਗੇ ਗੈਪ ਤੇ ਆ ਜਿਹੜਾ। ਤੇ ਗਾਂ ਇੱਕ ਰਹਿ ਗਈ ਆਪਣੀ, ਦਿਖਾ ਦਈਏ ਵੀ।
ਹਾਂਜੀ, ਦਿਖਾ ਦਿਓ ਗਾਂ। ਆ ਜਾਓ।
ਆਹ ਦੇਖ ਸਕਦੇ ਜੀ, ਚੰਗੀ ਸਾਂਭੀ ਆ ਇਹ ਵੀ ਜਰਸੀ ਆ ਜਿਹੜੀ ਪੰਜਾਬ ਵਾਲੀ, ਜਰਸੀ ਸਾਹੀਵਾਲ ਕ੍ਰੋਸ ਚ ਆ।
ਸਾਹੀਵਾਲ, ਜਰਸੀ ਸਾਹੀਵਾਲ ਦਾ ਕ੍ਰੋਸ ਹੈ ਜੀ।
ਹਾਂਜੀ।
ਹਾਂ, ਸਾਹੀਵਾਲ ਜ਼ਿਆਦਾ, ਜਰਸੀ ਘੱਟ ਹੈ, ਸਾਹੀਵਾਲ ਜ਼ਿਆਦਾ।
ਤੇ ਹਾਂਜੀ, ਤੇ ਦੁੱਧ ਤੇ ਇਹਦਾ ਮੱਝਾਂ ਵਰਗਾ ਹੋਣਾ ਵਾ।
ਦੁੱਧ ਤੇ ਬਹੁਤ ਜ਼ਿਆਦਾ, ਸੀਲ ਵੀ ਬੜੀ ਹੈ, ਠੰਡੀ ਬੜੀ, ਚੁਆ ਬੜਾ ਵਾ।
ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਅੱਠ ਕੁ ਦਿਨ।
ਅੱਠ ਦਿਨ ਹੋ ਗਏ ਆ।
ਹਾਂਜੀ, ਅੱਠ ਦਿਨ ਹੋ ਗਏ।
ਤੇ ਅੱਛਾ, ਕਿੰਨਾ ਦੁੱਧ ਤਿਆਰ ਇਹਦੇ ਕੋਲ?
ਵੱਛਾ ਮਗਰ ਇਹਦੇ। ਹਾਂਜੀ, ਇਹਦੇ ਕੋਲ ਦੁੱਧ ਪੱਚੀ ਦਾ, ਸਾਢੇ ਪੱਚੀ ਕੰਡੇ ਦਾ ਵਾ।
ਤਿਆਰ ਜਿਹੜਾ ਕੰਡੇ ਤੇ ਤੋਲ ਕੇ ਦੋਗੇ?
ਤਿਆਰ ਹੈ ਬਿਲਕੁਲ। ਹਾਂ, ਕੰਡੇ ਤੇ ਤੋਲ ਕੇ
ਕੰਡਾ ਵੀ ਆ ਕੋਲ ਹੀ ਰੱਖਿਆ ਹੁੰਦਾ ਵੀਰ ਜੀ ਉਹਨਾਂ ਨੇ, ਭਾਵੇਂ ਕੋਈ ਕੰਡੇ ਤੇ ਤੋਲ ਕੇ ਖੜੇ, ਭਾਵੇਂ ਕੰਡਾ ਕੋਈ ਆਪਣਾ ਘਰੋਂ ਲੈ ਆਵੇ, ਜਿਸ ਤਰ੍ਹਾਂ ਮਰਜ਼ੀ। ਇਹ ਨਹੀਂ ਕਹਿਣ ਦੀ ਗੱਲ ਨਹੀਂ, ਕੰਡਾ ਕੋਲ ਹੀ ਪਿਆ ਵਾ, ਜਿਸ ਤਰ੍ਹਾਂ ਮਰਜ਼ੀ ਕੋਈ ਤੋਲ ਕੇ ਖੜੇ।
ਜਿੱਦਾਂ ਮਰਜ਼ੀ, ਤਾਂ ਹੀ ਕਿਹਾ ਜਾਂਦਾ ਵਹਿ ਦੇਣਾ ਜੀ, ਰੋਜ਼ ਤੋਲਦੇ ਕੈਨ ਉੱਤੇ ਹੁੰਦੇ ਆ, ਰੋਜ਼ ਤੋਲਣਾ ਹੁੰਦਾ ਡੰਗਰ।
ਅੱਛਾ, ਬਾਕੀ ਵੀਡੀਓ 'ਚ ਇੰਨੀਆਂ ਗੱਲਾਂ ਐਵੇਂ ਨਹੀਂ ਕਹੀਆਂ ਜਾਂਦੀਆਂ, ਕੋਈ ਗੱਲ ਜਿਸ ਤਰ੍ਹਾਂ ਹੁਣ ਮੰਨ ਲਓ ਤੁਸੀਂ ਤਲਾ ਕੇ ਦੋਗੇ ਤੇ ਫੇਰ ਹੀ ਤੁਸੀਂ ਕਹਿੰਦੇ ਜੇ।
ਹਾਂ, ਫਿਰ ਹੀ ਕਹਿਣਾ, ਨਹੀਂ ਤੇ ਆਹ ਗਰਮੀ 'ਚ ਐ ਨਸਲ ਹੈ ਜਿਹੜੀ, ਇਹ ਵੀਹ ਕਿਲੋ ਦੁੱਧ ਬਾਹਰ ਨਹੀਂ ਦਿੰਦੀ।
ਹਾਂਜੀ ਹਾਂਜੀ।
ਹਾਂ, ਬੜੀ ਹੋਵੇ ਬਾਈ ਕਿਲੋ ਦਾ ਰਿਕਾਰਡ ਹੁੰਦਾ ਇਹਨਾਂ ਦਾ, ਤੇ ਇਹ ਪਹਿਲੀ ਅਜੇ ਵਾਜੂ ਮੇਰੇ ਹਿਸਾਬ ਨਾਲ।
ਅੱਛਾ ਅੱਛਾ,
ਜੇ ਮੌਸਮ ਚੰਗਾ ਹੁੰਦਾ, ਪੱਠੇ ਪੁੱਠੇ ਵਧੀਆ ਹੁੰਦੇ, ਫਿਰ ਤੀਹ ਨੂੰ ਪਹੁੰਚ ਜਾਣਾ ਸੀ।
ਤੇ ਅਜੇ ਵੀ ਦਿਨ ਦੇ ਹਿਸਾਬ ਨਾਲ ਇਹਨੂੰ ਵਧਣਾ ਚਾਹੀਦਾ ਵਾ।
ਆਹੋ ਜੇ ਮੈਲਾ ਮੂਲਾ ਮਾਰ ਕੇ ਨੇ ਵਧਣਾ।
ਕਿੰਨਾ ਕੁ ਚੱਕਰ ਜੀ ਆਊਗੀ ਇਹ?
ਵੇਖੋ, ਮਤਲਬ ਗਰਮੀ ਆ, ਤੀਹ ਤੇ ਕਰ ਸਕਦੀ ਹੈ।
ਅੱਛਾ, ਪਰ ਚਲੋ ਮੌਕੇ ਤੇ ਜਿੰਨਾ ਹੈਗਾ ਵਾ।
ਹਾਂ, ਚੰਗੇ ਕਿਸੇ ਕੋਲ ਜਰਸੀ ਐਦਾਂ ਦੇ, ਜਿੱਦਾਂ ਦਾ ਸਾਡੇ ਤੂੰ ਵੇਖਿਆ ਠੰਡਾ ਥਾਂ ਵਾ,
ਆਹ ਵੇਖੋ ਕੂਲਰ ਕਾਲਰ ਐ ਚੰਗੀ ਤਰ੍ਹਾਂ ਬਿਲਕੁਲ ਠੰਡੇ ਲੱਗੇ ਪੂਰਾ।
ਸਾਡੇ ਠੰਡਾ ਥਾਂ ਬਿਲਕੁਲ, ਸਾਡੇ ਤੇ ਕੋਈ ਗੱਲ ਨਹੀਂ।
ਇੱਥੇ ਕੋਈ ਗਰਮੀ ਦਾ ਮਾਹੌਲ ਚੱਲ ਬਿਲਕੁਲ ਮਹਿਸੂਸ ਨਹੀਂ ਹੁੰਦਾ। ਇਨਵਾਇਰਮੈਂਟ ਵੀ ਜਿਹਨੇ ਜਿਹੜਾ ਇਹੋ ਜਿਹਾ ਕੀਤਾ ਵਾ, ਬਿਲਕੁਲ ਵੀ ਜਿਹੜਾ ਇੱਥੇ ਗਰਮੀ ਦਾ ਜਿਹੜਾ ਮਹਿਸੂਸ ਨਹੀਂ ਹੁੰਦਾ। ਪੱਖੇ ਪੁੱਖੇ ਕੂਲਰ ਕਾਲਰ ਐ ਅੱਠ ਤੇ ਕੂਲਰ ਹੀ ਲੱਗੇ ਹੁੰਦੇ ਵੀਰ ਜੀ ਉਹਨਾਂ ਦੇ। ਤੋਰੋ ਇੱਕ ਵਾਰੀ ਨੂੰ।
ਐਨ ਲੈ ਕੱਢ ਕੇ ਚੱਲ ਕੋਈ ਨੀ,
ਆਹ ਦੇਖ ਸਕਦੇ ਜੀ,
ਆਲੇ ਤਾਂ ਛੱਡਣੇ ਤੇ ਜਾਣੀ।
ਚੰਗਾ ਬੋਡੀ ਸਟਰਕਚਰ ਇਹਦਾ, ਤੇ ਥੱਲੇ ਆਪਾਂ ਦੇਖ ਸਕਦੇ ਹਾਂ। ਮੌਕੇ ਤੇ ਸਾਢੇ ਪੱਚੀ ਕਿਲੋ ਜਿਹੜਾ ਕਹਿੰਦੇ ਕਿ ਕੰਡੇ ਤੇ ਤਿਆਰ ਹੈ। ਬਾਕੀ ਜਿਹੜਾ ਵਾ ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਆਪਣੀ ਖੁੱਲੀ ਚਵਾਈ ਕਰਕੇ ਖੜੇ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ ਵਾ, ਤੇ ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ ਆ।
ਚਲੋ ਮੈਂ ਆ ਜਾਊਂਗਾ ਸ਼ਾਮਾਂ ਨੂੰ, ਆ ਜਾਊ।
ਲੈ ਜਾਓ। ਮਗਰ ਇਹਦੇ ਵੱਛਾ। ਬਾਕੀ ਇਹ ਆ ਕਿ ਜਦੋਂ ਇਹੋ ਜਿਹੇ ਪਸ਼ੂ ਰੱਖਣੇ ਆ, ਸਾਂਭ ਵੀ ਚੰਗੀ ਕਰਨੀ ਪੈਣੀ ਆ। ਆਹ ਵੱਛਾ ਜਿਹੜਾ ਇਹਦਾ, ਤੇ ਇਹਦਾ ਮੁੱਲ ਫਿਰ?
ਇਹਦਾ ਹਰਪੀ ਜੀ ਫਿਰ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ, ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਹਾਂਜੀ, ਫੋਨ ਤੇ ਕਰ ਲਾਂਗੇ। ਹਾਂਜੀ,
ਇਹਦਾ ਵੀ ਮਾਰਕੀਟ ਨਾਲ ਡਾਊਨ ਹੀ ਹੋਊਗਾ ਕੰਮ?
ਹੋਊਗਾ ਡਾਊਨ, ਇਹ ਚੀਜ਼ ਨਹੀਂ ਕਿਸੇ ਕੋ ਹੋਊਗੀ। ਹਾਂ ਵੀ ਗਰਮੀ ਦਾ ਤੋਹਫਾ ਵਾ ਇਹ।
ਅੱਛਾ, ਇਹ ਮਾਰਕੀਟ ਇਹ ਆ ਕਿ ਮਾਰਕੀਟ 'ਚ ਨਹੀਂ ਹੋਊਗੀ ਤੇ।
ਨਹੀਂ ਹੋਣੀ ਨਹੀਂ ਕਿਤੇ ਗਾਂ, ਇੰਨਾ ਦੁੱਧ ਹੀ ਨਹੀਂ ਹੋਣਾ ਜੀ।
ਅੱਛਾ
ਚਿੱਟਾ ਮੱਝ ਦਾ ਵਾ, ਤਿੰਨ ਮੱਝਾਂ ਲੈ ਲਓ ਤੇ ਕੱਲੀ ਗਾਈ ਬੜੀ ਆ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਫਿਰ ਸੀਲ ਡੰਡੀ ਬੜੀ ਆ। ਹਾਂ, ਰੱਸੀ ਪਾਓ ਤੇ ਬਾਬਾ ਬੱਚਾ ਛੱਡ।
ਤੇ ਇੱਕ ਅਲੱਗ ਚੀਜ਼ ਆ, ਗਾਂ ਵੀ ਜੇ ਬੱਚੇ ਆਉਣੇ ਆ ਤੇ ਚੰਗੇ ਬੱਚੇ ਆਉਣੇ ਆ, ਹਨਾ?
ਹਾਂ, ਚੰਗੇ ਕੁੰਬਰ ਛੋਟੀ ਆ, ਮਤਲਬ ਦੰਦਾਂ ਜੇ ਜੇ ਗਾਈ।
ਹਾਂਜੀ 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 ਹਾਂਜੀ, ਠੀਕ ਆ।
ਹਾਂਜੀ,
ਤੇ ਠੀਕ ਆ ਫਿਰ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ।
ਬਾਕੀ ਆਪਣੇ ਇਹ ਆ ਕਿ ਚਵਾਈ ਕਰਕੇ ਫਿਰ ਤਸੱਲੀ ਕਰਕੇ ਖੜੇ ਹਨਾ ਆਪਣੀ।
ਹਾਂਜੀ
ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ ਵੀਰ ਜੀ, ਹਾਂਜੀ।